ਸਤਿ ਸ੍ਰੀ ਅਕਾਲ ਜੀ ਸਾਰਿਆਂ ਜਣਿਆਂ ਨੂੰ ਤੇ ਤੁਹਾਡਾ ਅੱਜ ਸਵਾਗਤ ਆ Vadiya Farm ਦੇ ਉੱਤੇ। ਸਾਰਿਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਤੁਸੀਂ ਵੀ ਭੈਣ ਭਰਾ ਸੋਚਦੇ ਹੋਣਾ ਵੀ ਇਹ Vadiya Farm ਤੇ ਅੱਗੇ ਤੇ ਡੰਗਰਾਂ ਦੀ ਵੀਡੀਓ ਪੈਂਦੀ ਤੇ ਇਹ ਅੱਜ ਬੰਦਾ ਹੋਰ ਬੈਠਾ ਵਾ। ਤੇ ਆਪਾਂ ਵੀਰ ਨਾਲ ਅੱਜ ਮਿਲਣ ਆਏ ਆ, ਹਰਪ੍ਰੀਤ ਨੂੰ, ਵੀਰ ਨੂੰ, Vadiya Farm ਵਾਲੇ ਨੂੰ। ਤੇ ਆਪਣੇ ਚੈਨਲ ਦਾ ਨਾਮ ਆ ਭਿੰਡਰ ਡੇਅਰੀ ਫਾਰਮ, ਕਈ ਵੀਰ ਜਾਣਦੇ ਹੀ ਆ। ਤੇ ਵੀਰ ਨੂੰ ਅੱਜ ਆਪਾਂ ਸਾਹਮਣੇ ਲਿਆਉਨੇ ਆ, ਜਿਹੜਾ ਕੈਮਰਾਮੈਨ ਬਣਿਆ ਹੁੰਦਾ ਹੈ Vadiya Farm ਦਾ। ਆਓ ਵੀਰ ਜੀ, ਅੱਜ ਕਰਾਈਏ ਤੁਹਾਡੇ ਦਰਸ਼ਨ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਹੋਰ ਠੀਕ ਠਾਕ ਜੀ? ਹਾਂਜੀ, ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੋ ਇੰਨਾ ਮਾਣ, ਇੰਨਾ ਪਿਆਰ ਤੇ ਇੰਨਾ ਜਿਹੜਾ ਮਾਣ ਬਖਸ਼ਦੇ ਆਪਾਂ ਨੂੰ। ਤੇ ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ। ਅੱਜ ਇੱਕ ਤੇ ਬਹੁਤ ਤੁਹਾਡੀ ਮਿਹਰਬਾਨੀ ਆ।
ਹਾਂਜੀ।
ਕਿਉਂਕਿ ਅਸੀਂ ਅੱਜ ਮਤਲਬ ਅੱਗੇ ਵੀ ਕਹਿੰਦੇ ਰਹੇ ਆ ਵੀ ਕੈਮਰੇ ਸਾਹਮਣੇ ਆਉਣ ਵਾਸਤੇ।
ਹਾਂਜੀ ਹਾਂਜੀ।
ਤੇ ਅੱਜ ਅਚਾਨਚੱਕ ਕੋਈ ਪ੍ਰੋਗਰਾਮ ਬਣਿਆ, ਮਿਲਣ ਆਏ।
ਤੇ ਆਏ ਕੁਦਰਤੀ, ਚਲੋ ਤੁਸੀਂ ਵੀ ਆਏ ਆਪਣੇ ਜਿਹੜਾ ਵਾ, ਬਾਕੀ ਅੱਗੇ ਵੀ ਆਪਣਾ ਆਪਾਂ ਤੇ ਮਿਲਦੇ ਰਹੀਦਾ ਵਾ ਕਈ ਵਾਰ।
ਮਿਲਦੇ ਰਹਿੰਦੇ ਆ ਜਿਹੜੇ।
ਆਪਣਾ ਤੇ ਵੈਸੇ ਬੜਾ ਪਿਆਰ ਆ, ਬੜੇ ਚਿਰ ਤੇ, ਜ਼ਰੂਰੀ ਨਹੀਂ ਵੀਡੀਓ ਤਾਈਂ, ਵੀਡੀਓ ਤੋਂ ਪਹਿਲਾਂ ਦਾ ਵੀ ਆਪਣਾ ਜਿਹੜਾ ਵਾ ਮਿਲਵਰਤਨ ਚਲੋ ਹੈਗਾ ਵਾ। ਤੇ ਬਾਕੀ ਅੱਜ ਸਾਹਮਣੇ ਆਉਣ ਦਾ ਕਾਰਨ ਇਹ ਆ ਕਿ ਸਾਰੇ ਵੀਰ ਭਰਾ ਜਿਹੜੇ ਆਪਣੀ ਵੀਡੀਓ ਨੂੰ ਵੇਖਦੇ ਆ, ਜਿਹੜੇ ਮਾਲਵੇ ਵਾਲੀ ਸਾਈਡ ਤੋਂ, ਖਾਸ ਕਰਕੇ ਮੋਗਾ, ਬਰਨਾਲਾ, ਬਠਿੰਡਾ ਜਾਂ ਪਟਿਆਲੇ ਵਾਲੀ ਸਾਈਡ ਤੋਂ, ਤੇ ਬੜੇ ਵੀਰਾਂ ਭਰਾਵਾਂ ਦੇ ਸਾਨੂੰ ਫੋਨ ਆਉਂਦੇ ਆ ਵੀ ਸਾਹਮਣੇ ਜ਼ਰੂਰ ਆ। ਤੇ ਫਿਰ ਹੁਣ ਇੰਨੇ ਵੀਰਾਂ ਦਾ ਜਿਹੜਾ ਹੁਕਮ ਸਾਨੂੰ ਹੋਇਆ ਵਾ, ਤੇ ਫਿਰ ਸਾਹਮਣੇ ਸਾਨੂੰ ਜਿਹੜਾ ਵਾ ਆਉਣਾ ਪਿਆ। ਵੀਰਾਂ ਭਰਾਵਾਂ ਨੇ ਸਾਨੂੰ, ਬਾਕੀ ਭਿੰਡਰ ਭਾਈ ਹੋਣਾਂ ਦਾ ਵੀ ਬੜਾ ਸਵਾਗਤ ਹੈ, ਧੰਨਵਾਦ ਕਰਦੇ ਆ ਜਿਹੜਾ ਆਪਣਾ ਕੀਮਤੀ ਸਮਾਂ ਜਿਹੜਾ ਕੱਢ ਕੇ ਇੱਥੇ ਆਏ ਆ, ਕਿਉਂਕਿ ਵੀਰ ਜੀ ਹੋਣਾਂ ਦਾ ਵੀ ਹੁਣ ਇਸ ਟਾਈਮ ਝੋਨੇ ਜਿਹੜੇ ਲੱਗਣ ਡਏ ਆ, ਤੇ ਉਹ 'ਚੋਂ ਜਿਹੜਾ ਕੀਮਤੀ ਸਮਾਂ ਕੱਢ ਕੇ ਜਿਹੜਾ ਵਾ ਗੱਲਬਾਤ ਕਰਨ ਆਏ ਆ।
ਉਹਨਾਂ ਦਾ ਵੀ ਸਿਰ ਮੱਥੇ ਰੱਖਣਾ ਪੈਣਾ ਵਾ।
ਤੇ ਭਿੰਡਰ ਡੇਅਰੀ ਫਾਰਮ ਵੀਰ ਜੀ ਹੋਣਾਂ ਦਾ ਚੈਨਲ ਆ, ਉਹ ਵੀ ਸਾਰੇ ਵੀ ਸਬਸਕ੍ਰਾਈਬ ਕਰਨ। ਤੇ ਪਸ਼ੂਆਂ ਦੇ ਨਾਲ ਨਾਲ ਵੀਰ ਜੀ ਹੋਣਾਂ ਦਾ ਰੁਝਾਨ ਜਿਹੜਾ ਜ਼ਿਆਦਾ ਟਰੈਕਟਰਾਂ ਵੱਲ ਆ, ਟਰੈਕਟਰਾਂ ਨੂੰ ਆਪ ਖਰੀਦਦੇ ਵੀ ਆ ਤੇ ਵੇਚਦੇ ਵੀ ਆ, ਤੇ ਮਾਰਕੀਟ ਨਾਲੋਂ ਜਾਇਜ਼ ਰੇਟ ਦੇ ਵਿੱਚ ਜਿਹੜੇ ਵੀਰ ਜੀ ਹੋਣਾਂ ਟਰੈਕਟਰ ਹੁੰਦੇ ਆ, ਤੇ ਉਧਰ ਵੀਰ ਜੀ ਹੋਣਾਂ ਨੂੰ ਜਾਣਕਾਰੀ ਵੀ ਵੱਧ ਆ। ਕਿਸੇ ਵੀ ਵੀਰ ਨੇ ਕਿਤੇ ਵੀ ਜਾਂ ਕੋਈ ਟਰੈਕਟਰ ਵੇਚਣਾ ਵਾ ਜਾਂ ਖਰੀਦਣਾ ਵਾ, ਤੇ ਆਪਣੇ ਸੋਨੀ ਭਾਈ, ਭਿੰਡਰ ਭਾਈ ਹੋਣਾਂ ਨਾਲ ਗੱਲਬਾਤ ਕਰ ਸਕਦੇ ਆ। ਤੇ ਬਾਕੀ ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਕੀਮਤੀ ਸਮਾਂ ਕੱਢ ਕੇ ਜਿਹੜਾ ਇੱਥੇ ਆਏ ਜੇ।
ਬਹੁਤ ਬਹੁਤ ਧੰਨਵਾਦ ਹਰਪ੍ਰੀਤ। ਮੈਂ ਕਿਹਾ ਭਾਜੀ ਆਪਣੇ ਬਾਰੇ ਨਾਂ ਤੇ ਵੀਰਾਂ ਨੂੰ ਚੱਲ ਪਤਾ ਹੀ ਆ, ਤੇ ਆਪਣਾ ਕੀ ਐਡਰੈਸ, ਕਿੱਥੋਂ ਦੇ ਰਹਿਣ ਵਾਲੇ ਆ ਤੇ ਕੀ ਕਾਰੋਬਾਰ ਆ ਹੋਰ ਆਪਣਾ?
ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਸਾਰੇ ਵੀਰਾਂ ਨੂੰ ਬਹੁਤ ਪਤਾ ਹੀ ਆ ਕਿ ਨਾਮ ਜਿਹੜਾ ਆਪਣਾ ਹਰਪ੍ਰੀਤ ਸਿੰਘ ਆ, ਤੇ ਜਿਹੜਾ ਵਾ ਅੰਮ੍ਰਿਤਸਰ ਸ਼ਹਿਰ ਦੇ ਜਿਹੜਾ ਆਪਾਂ ਰਹਿਣ ਵਾਲੇ ਆ, ਦਰਬਾਰ ਸਾਹਿਬ ਤੋਂ ਤਕਰੀਬਨ ਜਿਹੜਾ ਵਾ 1.5 ਕੁ ਕਿਲੋਮੀਟਰ ਦੇ ਕਰੀਬ ਹੀ ਜਿਹੜਾ ਆਪਣਾ ਜਿਹੜਾ ਵਾ ਘਰ ਆ। ਤੇ ਨਾਲ ਹਲੇ ਆਪਣੀ ਸਟੱਡੀ ਵੀ ਚੱਲਣ ਡਈ ਆ, ਤੇ ਨਾਲ ਨਾਲ ਆਪਾਂ ਜਿਹੜਾ ਵੀਡੀਓ ਦਾ ਕੰਮ ਵੀ ਕਰੀਦਾ ਵਾ, ਤੇ ਨਾਲ ਨਾਲ ਜਿਹੜੇ ਇੱਕ ਦੋ ਸ਼ੌਂਕ ਆਪਾਂ ਹੋਰ ਰੱਖੀਦੇ ਆ, ਜਿਸ ਤਰ੍ਹਾਂ ਕਿ ਸਟਾਕ ਮਾਰਕੀਟ ਦਾ ਆਪਾਂ ਨੂੰ ਬੜਾ ਸ਼ੌਂਕ ਆ, ਤੇ ਉਧਰ ਵੀ ਚਲੋ ਬਾਬੇ ਦੀ ਬੜੀ ਕਿਰਪਾ ਆ। ਤੇ ਨਾਲ ਆਪਾਂ ਨੂੰ ਡੌਗਸ ਦਾ ਵੀ ਕਾਫੀ ਜਿਹੜਾ ਸ਼ੌਂਕ ਆ, ਤੇ ਉਧਰ ਵੀ ਜਿਹੜਾ ਆਪਾਂ ਸ਼ੁਰੂ ਕੀਤਾ ਵਾ, ਉਹ ਸ਼ੌਂਕ ਦਾ ਜਿਹੜੇ ਕੰਮ ਸ਼ੌਂਕ ਆ, ਉਹ ਕਾਰੋਬਾਰ ਨਹੀਂ, ਸ਼ੌਂਕ ਆ ਜਿਸ ਤਰ੍ਹਾਂ ਹਨਾ।
ਠੀਕ। ਉਹ ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸ਼ੌਂਕ ਨਾਲ ਕੋਈ ਵੀ ਬੰਦਾ ਸ਼ੌਂਕ ਨਾਲ ਕੋਈ ਵੀ ਕੰਮ ਕਰਦਾ।
ਤੇ ਹਾਂਜੀ ਹਾਂਜੀ, ਬਾਕੀ ਮੇਨ ਆਪਣਾ ਜਿਹੜਾ ਹੁਣ ਚੱਲਣ ਦਿਆ ਵਾ ਇੱਕ ਤੇ ਜਿਹੜੀ ਆਪਣੀ ਹੁਣ ਰੀਸੈਂਟਲੀ ਜਿਹੜੀ ਮੇਰੀ ਆ ਬੀਟੈਕ ਕੰਪਲੀਟ ਹੋਈ ਆ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਦੇ ਵਿੱਚ, ਇਸੇ ਸਾਲ ਕੰਪਲੀਟ ਹੋਈ ਆ। ਤੇ ਹੁਣ ਜਿਹੜੀ ਆ ਅਗਾੜੀ MBA ਸ਼ੁਰੂ ਹੋਣੀ ਆ ਮੇਰੀ ਹਲੇ ਉਹਦੀ ਜਿਹੜੀ ਐਂਟਰੈਂਸ ਦਾ ਤਿਆਰੀ ਚੱਲਣ ਦੀ ਆ। ਜੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਐਡਮਿਸ਼ਨ ਹੋ ਗਈ ਤੇ ਫਿਰ MBA ਆਪਾਂ ਜ਼ਰੂਰ ਅਗਾੜੀ ਕਰਾਂਗੇ।
ਠੀਕ।
ਤੇ ਜਿਹੜਾ ਨਾਲ ਇੱਕ ਆਪਣਾ ਵੀਡੀਓ ਦਾ ਕੰਮ ਆ ਤੇ ਨਾਲ ਜਿਹੜਾ ਵਾ ਆਪਣਾ ਸਟਾਕ ਮਾਰਕੀਟ ਦਾ, ਉਹਦਾ ਵੀ ਆਪੋ ਸ਼ੌਂਕ ਦਾ, ਉਹ ਵੀ ਸ਼ੌਂਕ ਨਾਲ ਜਿਹੜਾ ਆਪਾਂ
ਉਹ ਵੀ ਸ਼ੌਂਕ ਨਾਲ ਚੱਲਦੇ ਆ। ਤੇ ਵੀਰ ਦੀ ਉਮਰ ਕਿੰਨੀ ਕੁ ਆ?
ਉਮਰ ਜਿਹੜੀ ਆਪਣੀ 24 ਸਾਲ ਜਿਹੜੀ ਅਜੇ ਤੁਹਾਨੂੰ ਪਤਾ ਹੀ ਹੈ, ਥੋੜੇ ਥੋੜੇ ਕੁ ਦਿਨ ਪਹਿਲਾਂ ਹੀ ਜਿਹੜੀ ਅਜੇ ਹੋਈ ਆ, ਬਸ 24 ਸਾਲ ਉਮਰ ਆ ਜਿਹੜੀ ਆ।
ਅੱਛਾ, 24 ਸਾਲ ਉਮਰ ਆ। ਤੇ ਪਰਿਵਾਰ ਦੇ ਵਿੱਚ ਆਪਣੇ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਇੱਕ ਫਾਦਰ ਸਾਹਿਬ ਤੇ ਇੱਕ ਮਦਰ ਤੇ ਇੱਕ ਮੈਂ ਤੇ ਇੱਕ ਛੋਟੀ ਸਿਸਟਰ।
ਠੀਕ ਠੀਕ ਹੈ। ਅੱਛਾ ਜੀ।
ਉਹ ਬਾਹਰ ਆ, ਉਹ ਕੈਨੇਡਾ 'ਚ ਹੀ ਰਹਿੰਦੀ ਆ।
ਅੱਛਾ, ਉਹ ਕੈਨੇਡਾ 'ਚ ਰਹਿੰਦੇ ਆ ਤੇ ਤੁਹਾਡਾ ਕੋਈ ਵਿਚਾਰ ਨਹੀਂ ਬਣਿਆ ਤੁਸੀਂ ਇਹ ਲੈਣ ਚੁਣ ਲਈ ਜਾਂ ਕੁਛ ਵੀ?
ਹਾਂਜੀ। ਵਿਚਾਰ ਇੱਧਰ ਵੇਖੋ ਨਾ, ਹੁਣ ਜਿਹੜੀਆਂ ਵਾ ਆਪਣਾ ਇਹੀ ਕੈਨੇਡਾ ਵਾ, ਪੰਜਾਬ ਜਿਹੜਾ ਵਾ, ਪੰਜਾਬ ਜਾਂ ਇੰਡੀਆ, ਇਹ ਇਸ ਟਾਈਮ ਜਿਹੜੇ ਵਾ ਡਿਵੈਲਪਿੰਗ ਕੰਟਰੀ ਆ, ਇੱਥੇ ਅਜੇ ਬੜਾ ਕੁਝ ਆ ਕਰਨ ਲਈ। ਤੇ ਬਾਕੀ ਜਿਹੜਾ ਵਾ ਇੱਥੇ ਆਪਾਂ ਨੂੰ ਰਹਿ ਕੇ ਜਿਹੜਾ ਕਰਨਾ ਚਾਹੀਦਾ, ਇੱਥੇ ਬੜਾ ਕੁਝ ਆ ਕਰਨ ਵਾਲਾ। ਬਾਕੀ ਜਿਹੜਾ ਕੋਈ ਬੰਦਾ ਕਰਨ ਵਾਲਾ ਵਾ, ਉਧਰ ਨਾਲੋਂ ਕਿਤੇ ਜ਼ਿਆਦਾ ਇੱਥੇ ਕਮਾਈ ਕਰ ਸਕਦਾ ਵਾ।
ਮੈਂ ਇਹ ਸਵਾਲ ਤਾਂ ਤੁਹਾਨੂੰ ਕੀਤਾ ਸੀ, ਆਪਣੇ ਘਰ ਜਾਂ ਭੈਣ ਹੋਵੇ ਜਾਂ ਭਰਾ ਹੋਵੇ ਨਾ, ਜੇ ਤੇ ਭਰਾ ਚਲੇ ਗਿਆ ਤੇ ਭੈਣ ਆਂਹਦੀ ਮੈਂ ਵੀ ਜਾਣਾ ਪਿੱਛੇ, ਤੇ ਜੇ ਭੈਣ ਚਲੇ ਗਈ ਆ ਤੇ ਭਰਾ ਆਂਹਦਾ ਮੈਂ ਵੀ ਜਾਣਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਇਹ ਸਵਾਲ ਮੈਂ ਤਾਂ ਵੀ ਤੁਹਾਡਾ ਨਹੀਂ ਵਿਚਾਰ ਬਣਿਆ ਵੀ ਮੈਂ ਵੀ ਕੈਨੇਡਾ ਜਾਣਾ?
ਤੇ ਜੇ ਹੁਣ ਇੱਧਰ ਵੇਖੋ, ਹੁਣ ਜਿਹੜੇ ਸਾਡੇ ਫਾਦਰ ਸਾਹਿਬ ਹੋਣੇ ਆ, ਉਹ ਤਿੰਨ ਭਰਾ ਵਾ ਹਨਾ, ਤੇ ਤਿੰਨਾਂ ਦੇ ਜਿਸ ਤਰ੍ਹਾਂ ਵੱਡੇ ਤਾਇਆ ਜੀ ਦਾ ਇੱਕ ਮੁੰਡਾ ਇੱਕ ਕੁੜੀ, ਛੋਟੇ ਤਾਇਆ ਜੀ ਦਾ ਇੱਕ ਮੁੰਡਾ ਇੱਕ ਕੁੜੀ, ਤੇ ਫਾਦਰ ਸਾਹਿਬ ਹੋਣਾਂ ਦਾ ਵੀ ਇੱਕ ਮੈਂ ਤੇ ਇੱਕ ਮੇਰੀ ਛੋਟੀ ਭੈਣ, ਅਸੀਂ ਛੇ ਭੈਣ ਭਰਾ ਹੋ ਗਏ।
ਠੀਕ।
ਸਾਡਾ ਬਿਲਕੁਲ ਸਕਿਆਂ ਵਾਲਾ ਹਿਸਾਬ ਆ, ਕੋਈ ਤਾਏ ਚਾਚਿਆਂ ਦਾ, ਸਾਡਾ ਬਿਲਕੁਲ ਜਿਹੜਾ ਸਕਿਆਂ ਵਾਲਾ ਹਿਸਾਬ ਆ।
ਠੀਕ ਹੈ।
ਤੇ ਛਿਆਂ ਵਿੱਚੋਂ ਪੰਜ ਬਾਹਰ ਆ, ਵੱਡੇ ਤਾਏ ਦੇ ਵੀ ਬਾਹਰ ਆ, ਛੋਟੇ ਤਾਏ ਦੇ ਵੀ ਬਾਹਰ ਆ, ਸਾਡੀ ਵੀ ਜਿਹੜੀ ਕੁੜੀ ਛੋਟੀ ਜਿਹੜੀ ਬਾਹਰ ਆ।
ਅੱਛਾ, ਛੇਆਂ ਵਿੱਚੋਂ ਪੰਜ ਬਾਹਰ ਆ। ਤੇ
ਤੇ ਉਹ ਵੀ ਬੜਾ ਜ਼ੋਰ ਲਾਉਂਦੇ ਆ ਵੀ ਤੂੰ ਵੀ ਆ ਜਾ ਇੱਧਰ, ਤੂੰ ਇਕੱਲੇ ਨੇ ਇੱਧਰ ਕੀ ਕਰਨਾ ਵਾ। ਬਾਕੀ ਜਿਹੜਾ ਵਾ ਵੀਰਾਂ ਭਰਾਵਾਂ ਦਾ ਬੜਾ ਸਾਥ ਆ, ਤੇ ਆਪਣਾ ਇੱਥੇ ਜਿਹੜਾ ਵਾ ਸਾਨੂੰ ਇੱਥੇ ਰਹਿਣਾ ਜ਼ਿਆਦਾ ਵਧੀਆ ਲੱਗਦਾ ਵਾ।
ਅੱਛਾ। ਅੱਛਾ, ਉਹ ਚੀਜ਼ਾਂ ਤੇ ਇਸ ਗੱਲ ਤੇ ਸੋਚਦੇ ਆ ਵੀ ਤੂੰ ਵੀ ਬਾਹਰ ਆ ਜਾ, ਤੁਹਾਡੀ ਆਪਣੀ ਮਰਜ਼ੀ ਆ ਵੀ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਵੀ ਕਈ ਵਾਰ ਹੁੰਦਾ ਨਾ ਵੀ ਹਾਂ ਗੁਆਂਢੀਆਂ ਦਾ ਮੁੰਡਾ ਗਿਆ ਵਾ ਤੇ ਮੈਂ ਵੀ ਜਾਣਾ, ਇਹ ਗੱਲ ਬਹੁਤ ਚੱਲਦੀ ਆਪਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਪਣਾ ਵੀਡੀਓ ਦਾ ਮੇਨ ਮਕਸਦ ਕਿੱਦਾਂ ਵਿਚਾਰ ਬਣ ਗਿਆ ਵੀਡੀਓ ਵੱਲ ਤੁਰ ਪਏ, ਕੀ ਕਾਰਨ ਬਣ ਗਿਆ?
ਇਹਦਾ ਵੀ ਜਿਹੜੇ ਕਾਰਨ ਹੈ, ਕੋਈ ਵੀ ਕੰਮ ਨਾ ਜਿਹੜਾ ਸ਼ੁਰੂ ਕੀਤਾ ਜਾਂਦਾ ਨਾ, ਸ਼ੌਂਕ ਨਾਲ ਸ਼ੁਰੂ ਕੀਤਾ ਜਾਂਦਾ ਵਾ। ਜਦੋਂ ਆਪਾਂ ਵੀਡੀਓ ਦਾ ਕੰਮ ਸ਼ੁਰੂ ਕੀਤਾ ਸੀ, ਆਪਾਂ ਕਮਾਈ ਦਾ ਬਿਲਕੁਲ ਨਹੀਂ ਵੀ ਜਾਂ ਇੱਧਰੋਂ ਸਾਨੂੰ ਕਮਾਈ ਵੀ ਹੋ ਗਈ ਜਾਂ ਕੋਈ ਵੀ ਕੰਮ, ਜਿਸ ਤਰ੍ਹਾਂ ਸਟਾਕ ਮਾਰਕੀਟ ਦਾ ਵੀ ਉਦੋਂ ਸ਼ੁਰੂ ਕੀਤਾ ਸੀ, ਸਿਰਫ ਸਿੱਖਣ ਨੂੰ ਸ਼ੁਰੂ ਕੀਤਾ ਸੀ, ਕੋਈ ਕਮਾਈ ਪੱਖੋਂ ਨਹੀਂ ਕਿ ਜਾਂ ਕਮਾਈ ਵੀ ਅਜੇ ਤੇ ਇਹ ਕਿ ਅਜੇ ਸਿੱਖਣਾ ਹੀ ਆ, ਚੀਜ਼ਾਂ ਸਿੱਖਣੀਆਂ ਹੀ ਆ। ਤੇ ਵੀਡੀਓ ਦਾ ਵੀ ਜਿਸ ਤਰ੍ਹਾਂ ਸੀ ਕਿ ਫਾਦਰ ਸਾਹਿਬ ਹੋਣਾਂ ਦਾ ਨਾ ਡੇਅਰੀ ਦਾ ਕੰਮ ਸੀ, ਉਹਨਾਂ ਨੇ 25 ਕੁ ਸਾਲ ਜਿਹੜਾ ਵਾ ਡੇਅਰੀ ਦਾ ਕੰਮ ਇੱਥੇ ਸ਼ਹਿਰ ਦੇ ਵਿੱਚ ਕੀਤਾ ਵਾ। ਸਾਡੇ ਸ਼ਹਿਰ ਦੇ ਵਿੱਚ ਡੇਅਰੀ, ਚਲੋ ਹੁਣ ਪਸ਼ੂ ਵੇਚਦੇ, ਹੁਣ ਘਰ ਵਾਸਤੇ ਸਿਰਫ ਇੱਕ ਜਾਂ ਦੋ ਜਿਹੜੀਆਂ ਘਰੇ ਦੁੱਧ ਪੀਣ ਵਾਸਤੇ ਰੱਖੀਆਂ ਵਾ।
ਠੀਕ ਆ।
ਤੇ ਸਾਡੇ ਕੋਲ ਪਹਿਲਾਂ 60 65 60 65 ਪਸ਼ੂ ਜਿਹੜੇ ਘਰੇ ਰਹਿੰਦੇ ਰਹੇ ਆ। ਤੇ ਉਹਦੇ ਵਿੱਚ ਡੇਅਰੀਆਂ ਦੇ ਵਿੱਚ ਕੀ ਹੁੰਦਾ ਵਾ ਕਿ ਹਰ ਹਫਤੇ ਜਿਹੜਾ ਮਹੀਨੇ ਦੇ ਵਿੱਚ ਲਗਭਗ ਲਗਭਗ ਤਿੰਨ ਚਾਰ ਪਸ਼ੂ, ਤਿੰਨ ਚਾਰ ਪਸ਼ੂ ਨਵੇਂ ਨਵੇਂ ਪੁਰਾਣੇ ਕਰਨੇ ਪੈਂਦੇ ਆ।
ਨਵੇਂ ਪੁਰਾਣੇ ਕਰਨੇ ਪੈਂਦੇ ਆ ਵੀ ਦੁੱਧ ਕਿਸੇ ਦਾ ਘਟ ਗਿਆ, ਕਿਸੇ ਦਾ ਵੱਧ ਗਿਆ, ਕੋਈ ਤੋਕੜ ਹੋ ਗਈ, ਕਿਉਂਕਿ ਜਿਹੜਾ ਬਜਮਾ ਦੁੱਧ ਆ ਜਾਂ ਡੇਅਰੀਆਂ ਵਾਲਿਆਂ ਤੇ ਪੂਰਾ ਨਹੀਂ ਹੁੰਦਾ।
ਹਾਂਜੀ ਹਾਂਜੀ ਆ ਹਾਂਜੀ ਹਾਂਜੀ, ਆਮ ਹੀ ਜਿਹੜਾ ਵਾ ਡੇਅਰੀਆਂ ਦੇ ਵਿੱਚ ਜਿਹੜਾ ਵਾ ਪਸ਼ੂ ਨਵੇਂ ਪੁਰਾਣੇ ਕਰਨੇ ਪੈਂਦੇ ਆ। ਤੇ ਜਦੋਂ ਫਾਦਰ ਸਾਹਿਬ ਹੁਣਾਂ ਦਾ ਜਦੋਂ ਛੋਟੇ ਹੋਈਦਾ ਸੀ, ਕੋਈ 5 10 ਸਾਲ, 15 ਸਾਲ ਜਾਂ 12 ਸਾਲ ਜਦੋਂ ਮਤਲਬ, ਤੇ ਹਲੇ ਵੀ ਚਲੋ ਜਦੋਂ ਤੱਕ ਡੇਅਰੀ ਦਾ ਕੰਮ ਚੱਲਦਾ ਰਿਹਾ, ਅਸੀਂ ਇਕੱਠੇ ਹੀ ਜਾਂਦੇ ਰਹੇ ਹਾਂ। ਤੇ ਉੱਥੇ ਪਸ਼ੂ ਵੇਖਣੇ, ਪਸ਼ੂ ਉਦੋਂ ਵੇਖ ਕੇ ਤੇ ਫਿਰ ਮਨ 'ਚ ਸ਼ੌਂਕ ਜਿਹਾ ਹੋ ਗਿਆ ਕਿ ਹਾਂ, ਰੋਜ਼ ਰੋਜ਼ ਨਵੇਂ ਪਸ਼ੂ ਵੇਖਣ ਦਾ ਸ਼ੌਂਕ ਜਿਹਾ, ਅੱਡੇ ਘੁੰਮਣ ਦਾ, ਨਵੀਂ ਜਾਣਕਾਰੀ ਲੈਣ ਦਾ, ਸਿੱਖਣ ਦਾ ਜਿਹੜਾ ਵਾ ਸ਼ੌਂਕ ਜਿਹੜਾ ਹੋ ਗਿਆ। ਤੇ ਫਿਰ ਚਲੋ ਇਸ ਤਰ੍ਹਾਂ ਇੱਕਦਮ ਅਚਾਨਕ ਹੀ ਇੱਕ ਆਇਆ ਕਿ ਚਲੋ ਆਪਾਂ ਵੀਡੀਓ ਦਾ ਕੰਮ ਸ਼ੁਰੂ ਕਰ ਲੈਂਦੇ ਹਾਂ, ਤੇ ਨਾਲੇ ਜਿਹੜਾ ਵਾ ਆਪਾਂ ਨੂੰ ਇਸ ਤਰ੍ਹਾਂ ਘੁੰਮਣ ਨੂੰ ਮਿਲਿਆ ਕਰੂਗਾ, ਜਾ ਕੇ ਨਵੇਂ ਨਵੇਂ ਪਸ਼ੂ ਵੇਖਣ ਨੂੰ ਮਿਲਿਆ ਕਰੂਗੇ ਤੇ ਸਿੱਖਿਆ ਕਰਾਂਗੇ ਕੁਝ ਨਾ ਕੁਝ। ਸਿਰਫ ਜ਼ਿਆਦਾ ਜਾਣਕਾਰੀ ਲੈਣ ਦੇ ਬਦਲੇ, ਸਿੱਖਣ ਦੇ ਬਦਲੇ ਜਿਹੜਾ ਆਪਾਂ ਵੀਡੀਓ ਦਾ ਕੰਮ ਸ਼ੁਰੂ ਕੀਤਾ ਸੀ। ਕੋਈ ਮੇਨ ਆਪਣਾ ਮਕਸਦ ਜਿਹੜਾ, ਮੇਨ ਮਕਸਦ ਜਿਹੜਾ ਆਪਣਾ ਕਮਾਈ ਪੱਖੋਂ ਨਹੀਂ, ਸਿਰਫ ਆਪਾਂ ਸਿੱਖਣ ਦੇ ਪੱਖੋਂ ਜਿਹੜਾ ਸ਼ੁਰੂ ਕੀਤਾ ਸੀ।
ਅੱਛਾ, ਮੇਨ ਮਕਸਦ ਇੱਧਰ ਨੂੰ ਜਾਣ ਦਾ ਨਹੀਂ।
ਬਾਕੀ ਵੀਰਾਂ ਭਰਾਵਾਂ ਦੇ ਸਾਥ ਨਾਲ ਚਲੋ ਅੱਜ ਇੱਥੋਂ ਤੱਕ ਆਪਾਂ ਪਹੁੰਚੇ ਹਾਂ। ਇੰਨਾ ਸਾਨੂੰ ਵੀ ਨਹੀਂ ਵੀ ਅਸੀਂ ਇੱਥੋਂ ਤੱਕ ਪਹੁੰਚ ਜਾਂਗੇ, ਕਿਉਂਕਿ ਉਹ ਕਾਲਜ ਵੀ ਉਦੋਂ ਜਾਣਾ ਹੁੰਦਾ ਸੀ ਤੇ ਹੁਣ ਵੀ ਚਲੋ ਜਾਈਦਾ ਵਾ। ਤੇ ਉਦੋਂ ਇਹ ਕਿ ਚਲੋ ਸ਼ਨੀ ਐਤਵਾਰ ਸਾਨੂੰ ਛੁੱਟੀ ਹੁੰਦੀ ਸੀ ਤੇ ਸ਼ਨੀ ਐਤਵਾਰ ਆਪਾਂ ਉੱਧਰ ਕਰ ਲਿਆ ਕਰਾਂਗੇ ਤੇ ਬਾਕੀ ਜਿਹੜਾ ਵਾ।
ਅੱਛਾ, ਪਹਿਲਾਂ ਸ਼ਨੀ ਐਤਵਾਰ ਹੀ ਵੀਡੀਓ 2 ਦਿਨ ਹੀ ਬਣਾਉਂਦੇ ਰਹੇ ਤੁਸੀਂ।
ਹਾਂਜੀ ਹਾਂਜੀ, ਤੇ ਉਦੋਂ ਉੱਧਰ ਸ਼ੁਰੂ ਕੀਤਾ, ਬਾਅਦ 'ਚ ਚਲੋ ਜਿੱਦਾਂ ਇਸ ਤਰ੍ਹਾਂ ਕੰਮ ਵੱਧਦਾ ਗਿਆ ਤੇ ਫਿਰ ਜਿਹੜਾ ਵਾ ਹੌਲੀ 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 ਹੌਲੀ।
ਠੀਕ ਆ, ਠੀਕ ਆ। ਹੌਲੀ ਹੌਲੀ ਕੰਮ ਚੱਲਦਾ ਗਿਆ। ਤੇ ਕਿੰਨੀਆਂ ਕੁ ਵੀਡੀਓ, ਮੰਨ ਲਓ ਰੋਜ਼ ਵੀਡੀਓ ਪਾਉਂਦੇ ਤੁਸੀਂ?
ਆਪਾਂ ਹੁਣ ਮੌਕੇ 'ਤੇ ਜਿਹੜਾ ਵਾ ਮਹੀਨੇ 'ਚ ਸਿਰਫ 15 ਦਿਨ ਹੀ ਆਪਾਂ ਵੀਡੀਓ ਬਣਾਈ ਦੀ, 15 ਦਿਨ ਛੁੱਟੀ ਕਰੀਦੀ ਆ, 15 ਦਿਨ ਕੋਈ ਵੀਡੀਓ ਨਹੀਂ ਬਣਾਈ ਦੀ ਤੇ ਸਿਰਫ 14 ਜਾਂ 15 ਦਿਨ ਹੀ ਆਪਾਂ 30 ਦਿਨਾਂ ਦੇ ਵਿੱਚ ਵੀਡੀਓ ਬਣਾਉਣੀ ਹੁੰਦੀ ਆ।
ਅੱਛਾ, 14 ਤੋਂ 15 ਦਿਨ। ਟਾਈਮ ਫੇਰ ਕੀ ਆ ਉੱਠਣ ਦਾ ਟਾਈਮ ਜਿੱਦਣ ਵੀਡੀਓ ਬਣਾਉਣੀ ਆ?
ਆਪਣਾ ਜਿਹੜਾ ਵਾ ਉੱਦਣ ਆਪਾਂ ਤਕਰੀਬਨ ਤਕਰੀਬਨ ਸਵੇਰੇ 3 ਵਜੇ ਜਿਹੜਾ ਆਪਾਂ ਉੱਠ ਜਾਈਦਾ, 3 2:45 ਦੇ ਲਾਗੇ ਬੰਨੇ, 3, 3:15, 2:45, ਇੱਥੇ ਕੋਈ 10 ਮਿੰਟ ਉੱਤੇ ਥੱਲੇ।
ਅੱਛਾ, 3 ਵਜੇ ਤੇ ਠੀਕ ਆ। ਤੇ ਜਿੱਦਣ ਨਹੀਂ ਬਣਾਉਣੀ?
ਉੱਦਣ 4, 4:15।
ਅੱਛਾ, ਉਦਣ ਵੀ ਸਵਖਤੇ ਉੱਠਣਾ ਵਾ।
ਉੱਦਣ ਵੀ ਫਿਰ ਉੱਠਣਾ ਹੀ ਹੁੰਦਾ ਵਾ ਉੱਦਣ, ਜਿਸ ਤਰ੍ਹਾਂ ਕਿ ਹੁਣੇ ਆਪਾਂ ਤੁਹਾਨੂੰ ਦੱਸਣ ਦੇ ਕਿ
ਮੈਂ ਕਿਹਾ ਇਹਨਾਂ ਨਾਲ ਬੱਚਿਆਂ ਨੂੰ ਅੱਜ ਆਪਾਂ ਨੂੰ ਛੁੱਟੀ ਆ
ਛੁੱਟੀ ਤੇ ਹੁੰਦੀ ਨਹੀਂ ਨਾ ਆਪਾਂ ਨੂੰ ਕੋਈ ਛੁੱਟੀ, ਛੁੱਟੀ ਕੋਈ ਨਹੀਂ ਆਪਣੀ, ਪੂਰੇ 30 ਦਿਨਾਂ ਦੇ ਵਿੱਚ ਕੋਈ ਛੁੱਟੀ ਨਹੀਂ।
ਕਿ 7 ਵਜੇ ਉੱਠੀਏ। ਨਹੀਂ ਨਹੀਂ, ਮੈਂ ਤਾਂ ਸਵਾਲ ਪੁੱਛ ਲਿਆ ਨਾ ਵੀ ਇਹ ਨਾ ਮੈਂ ਵੀ ਅਗਲੇ ਦਿਨ 7 ਵਜੇ ਉੱਠਦੇ, ਇੱਕ ਦਿਨ 3 ਵਜੇ।
ਹਾਂਜੀ ਹਾਂਜੀ, ਕਿਉਂਕਿ ਜਿਹੜਾ ਨਾ ਹੁਣ ਆਪਾਂ ਜਿਸ ਤਰ੍ਹਾਂ ਹੁਣ ਮੰਨ ਲਓ 24 ਸਾਲ, ਜਿਸ ਤਰ੍ਹਾਂ ਹੁਣ ਤੁਹਾਨੂੰ ਮੈਂ ਦੱਸਿਆ ਜੀ ਉਮਰ ਆ, ਇਸ ਉਮਰ ਦੇ ਵਿੱਚ ਇੱਕ ਤੇ ਆਪਣੇ ਕੋਲ ਐਨਰਜੀ ਵੀ ਸਭ ਤੋਂ ਜ਼ਿਆਦਾ ਹੁੰਦੀ ਆ ਤੇ ਇੱਕ ਟਾਈਮ ਹੀ ਸਭ ਤੋਂ ਜ਼ਿਆਦਾ ਹੁੰਦਾ ਵਾ ਤੇ ਇੱਕ ਜ਼ਿੰਮੇਵਾਰੀਆਂ ਬੜੀਆਂ ਘੱਟ ਹੁੰਦੀਆਂ ਵਾ। ਕੋਈ ਜਿਸ ਤਰ੍ਹਾਂ ਹੁਣ ਮੰਨ ਲਓ ਹਾਲੇ ਮੈਨੂੰ ਕੋਈ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਵੀ ਜਾਂ ਕਿਸ ਤਰ੍ਹਾਂ ਫੈਮਿਲੀ ਨੂੰ ਕਿਸ ਤਰ੍ਹਾਂ ਹੈ ਨਾ, ਤੇ ਉਹੋ ਜਿਹੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ।
ਹਾਂਜੀ, ਉਹ
ਜੇ ਆਪਾਂ ਇਹ ਵੀ ਸਮਾਂ ਸੌਂ ਕੇ ਕੱਢਤਾ ਤੇ ਫਿਰ ਆਪਾਂ ਜਿਹੜਾ ਵਾ ਉਹ ਕਾਮਯਾਬ ਨਹੀਂ ਹੋ ਸਕਦੇ। ਜਿਹੜਾ ਵਾ ਹੁਣ ਇਹ ਸਮਾਂ ਹੈਗਾ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਨ ਦਾ, ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਸਿੱਖਣ ਦਾ। ਹੁਣ ਆਪਾਂ ਜਿੰਨੀਆਂ ਚੀਜ਼ਾਂ ਸਿੱਖ ਲਾਂਗੇ, ਓਨਾ ਹੀ ਆਪਾਂ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਗਰੋ ਕਰਾਂਗੇ।
ਬਾਪੂ ਮੇਰਾ ਇੱਕ ਗੱਲ ਕਹਿੰਦਾ ਹੁੰਦਾ ਵੀ ਜਿਹੜੀ ਛੋਟੇ ਹੁੰਦਿਆਂ ਚੀਜ਼ ਸਿੱਖੀ ਜਾਵੇ ਨਾ, ਉਹ ਛੇਤੀ ਆਉਂਦੀ ਆ, ਤੇ ਜੇ ਕੋਈ ਟੋਕ ਵੀ ਦਿੰਦਾ ਨਾ ਤੇ ਆਪਾਂ ਨੂੰ ਉਦੋਂ ਗੁੱਸਾ ਵੀ ਨਹੀਂ ਆਉਂਦਾ।
ਹਾਂਜੀ ਹਾਂਜੀ।
ਬਾਕੀ ਜਿਹਦੇ ਸਿੱਖਣ ਦੀ ਆਸ ਹੋਵੇ ਤੇ ਉਹ ਬੰਦਾ ਸਿੱਖਦਾ ਰਹਿੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਸ਼ੌਂਕ ਹੈ ਆਪਾਂ ਨੂੰ ਕਿ ਨਵੀਂ ਨਵੀਂ ਚੀਜ਼, ਕੋਈ ਨਾ ਕੋਈ ਨਵੀਂ ਨਵੀਂ ਚੀਜ਼ ਸਿੱਖਦੇ ਰਹੀਏ, ਜਿਹੜਾ ਵਾ ਉਹ ਜਿਹੜੇ ਆਉਣ ਵਾਲੇ ਸਮੇਂ 'ਚ ਆਪਣੇ ਕੰਮ ਆਉਣ। ਤੇ ਜਿਹੜਾ ਵਾ ਕੋਸ਼ਿਸ਼, ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ ਵੀ 15 ਦਿਨ ਚਲੋ ਆਪਾਂ ਵੀਡੀਓ ਬਣਾਈ ਦੀ ਹੈ ਨਾ, ਤੇ ਅਗਲੇ ਦਿਨ ਤੁਸੀਂ ਕਈ ਵੀਰਾਂ ਨੇ ਪੁੱਛਣਾ ਵੀ ਅਗਲੇ ਦਿਨ ਕਿਉਂ ਆਪਾਂ ਨੂੰ ਉੱਠਣਾ ਪੈਂਦਾ ਜਲਦੀ, ਕਿਉਂਕਿ ਹੁਣੇ ਆਪਾਂ ਥੋੜ੍ਹੀ ਕੁ ਦੇਰ ਪਹਿਲਾਂ ਹੀ ਆਪਾਂ ਬੇਨਤੀ ਕੀਤੀ ਸੀ ਵੀ ਜਿਹੜਾ ਹੁਣ ਆਪਾਂ ਅੱਗੇ MBA ਕਰਨ ਦਾ ਜਿਹੜਾ ਪਲਾਨ ਹੈ ਆਪਣਾ, ਤੇ ਉਹਦੇ ਲਈ ਜਿਹੜਾ ਵਾ ਅਜੇ ਐਡਮਿਸ਼ਨ ਲੈਣ ਤੋਂ ਪਹਿਲਾਂ ਟੈਸਟ ਐਂਟਰੈਂਸ ਜਿਸ ਤਰ੍ਹਾਂ ਦੇਣਾ ਪੈਣਾ ਵਾ, ਤੇ ਉਹਦੀ ਜਿਹੜੀ ਆਪਣੀ ਕਲਾਸ ਹੁੰਦੀ ਆ ਸਵੇਰੇ 6:30 ਵਜੇ ਜਿਹੜਾ ਆਪਾਂ ਨੂੰ ਉੱਥੇ ਜਾਣਾ ਪੈਂਦਾ ਵਾ।
ਹਾਂਜੀ,
ਉਹਦੇ ਕਰਕੇ ਜਿਹੜਾ ਫਿਰ ਸਵੇਰੇ ਜਲਦੀ ਉੱਠਣਾ ਪੈਂਦਾ ਵਾ, ਤੇ ਇੱਕ ਦਿਨ ਆਪਾਂ ਵੀਡੀਓ 'ਤੇ ਜਾਈਦਾ ਤੇ ਇੱਕ ਦਿਨ ਉੱਧਰ ਚਲ ਜਾਈਦਾ ਵਾ, ਤੇ ਛੁੱਟੀ ਆਪਣੀ ਫਿਰ ਕੋਈ ਬਚਦੀ ਨਹੀਂ।
ਤੁਹਾਡਾ ਬਾਹਰ ਲਗਭਗ ਸਿਸਟਮ ਜਿਹੜਾ ਚੱਲਣ ਡਿਆ ਨਾ, ਬਾਹਰ ਵਾਲਾ ਚੱਲਣ ਡਿਆ, ਵੀ ਜਿੱਦਾਂ ਭੈਣ ਭਰਾ ਆਪਣੇ ਛੋਟੇ ਵੱਡੇ ਜਾਂਦੇ ਆ ਬਾਹਰ ਪੜ੍ਹਨ ਵਾਸਤੇ, ਨਾਲ ਉਹ ਪੜ੍ਹਾਈ ਕਰਦੇ ਆ ਤੇ ਨਾਲ ਪੈਸੇ ਵੀ ਕਮਾਉਂਦੇ ਆ।
ਹਾਂਜੀ ਹਾਂਜੀ।
ਤੁਸੀਂ ਮੰਨ ਲਓ ਇਸ ਟਾਈਮ ਉਹ ਕੰਮ ਚੱਲਣ ਡਿਆ ਵੀ ਨਾਲ ਆਪਣਾ ਕੰਮ ਵੀ ਕਰਦੇ ਆ, ਜਿਹੜਾ ਮੰਨ ਲਓ ਕੰਮ ਕਰਦੇ ਆ ਆਪਣੇ ਪੜ੍ਹਾਈ ਦੇ ਉੱਤੇ ਵੀ ਪੈਸੇ ਲਾਉਣ ਡੇ ਫੁੱਲ, ਤੇ ਕੋਈ ਘਰਦਿਆਂ ਨੂੰ ਤੰਗੀ ਨਹੀਂ ਦੇਣ ਡੇ ਵੀ ਜੇ
ਗੱਲ ਹਾਂਜੀ ਹਾਂ ਹਾਂਜੀ ਹਾਂਜੀ। ਘਰਦਿਆਂ ਤੋਂ ਤੇ ਕਦੀ ਵੀ ਨਹੀਂ, ਕਦੀ ਵੀ ਨਹੀਂ ਵੈਸੇ ਘਰਦਿਆਂ ਤੋਂ ਖਰਚਾ ਲਿਆ। ਸ਼ੁਰੂ ਵੀਡੀਓ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਵੀ ਜਿਹੜਾ ਆਪਣਾ ਖਰਚਾ ਆਪ ਹੀ ਕਰਦੇ ਰਹੇ ਹਾਂ, ਘਰਦਿਆਂ ਤੋਂ ਤੇ ਵੈਸੇ ਖਰਚਾ ਕਦੀ ਨਹੀਂ ਵੈਸੇ ਕਦੀ ਹੈ ਕਿ ਛੋਟੇ ਹੁੰਦੇ ਜਿਹੜਾ ਆਪਾਂ ਲਿਆ ਵਾ ਜਾਂ ਸ਼ੁਰੂ ਸ਼ੁਰੂ ਜਿਹੜਾ ਸਕੂਲ।
ਆ ਵੀ ਜਿੱਦਾਂ ਅਸੀਂ ਆਪਣਾ ਜਦੋਂ ਹੋਸ਼ ਆ ਗਈ ਵੀ ਆਪਣਾ ਕੋਈ ਨਾ ਕੋਈ ਕੰਮ ਰੇੜ ਲਿਆ।
ਹਾਂ ਹਾਂਜੀ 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 ਹਾਂਜੀ। ਬਾਕੀ ਚਲੋ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ ਘਰਦਿਆਂ ਦੇ ਸਾਥ ਨਹੀਂ ਹੁੰਦੀਆਂ ਵਾ।
ਕਹਿੰਦੇ ਹੁੰਦੇ ਆ ਨਾ ਵੀ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਹੀ ਅਮਰੀਕਾ।
ਹਾਂਜੀ ਹਾਂਜੀ। ਬਾਕੀ ਇਕੱਲਾ ਬੰਦਾ ਤੇ ਚਲੋ ਕੁਝ ਨਹੀਂ ਕਰ ਸਕਦਾ।
ਤੇ
ਜਿਸ ਤਰ੍ਹਾਂ ਆਪਾਂ ਤੁਹਾਡੇ ਤੇ, ਜਿਸ ਤਰ੍ਹਾਂ ਆਪਣੇ ਆ ਪਿੰਡ ਡੇਅਰੀ ਫਾਰਮ ਵਾਲੇ ਸੋਨੀ ਭਾਜੀ ਹੋਣੀ, ਇਹਨਾਂ ਤੋਂ ਵੀ ਆਪਾਂ ਬਹੁਤ ਕੁਝ ਸਿੱਖੀਦਾ ਵਾ। ਜਿਹੜੇ ਇਹਨਾਂ ਦਾ ਵੀ ਵੀਡੀਓ ਬਣਾਉਣ ਦਾ ਤਰੀਕਾ ਜਿਹੜਾ ਬੜਾ ਵਧੀਆ ਵਾ। ਬਿਲਕੁਲ ਜਿਹੜੀ ਗੱਲ ਇਹਨਾਂ ਵੀ ਅਗਲੇ ਨੂੰ ਸਿੱਧੀ ਮੂੰਹ ਤੇ ਕਹਿ ਦੇਣੀ ਹੁੰਦੀ ਵੀ ਨਹੀਂ ਇੱਥੋਂ ਤੁਸੀਂ ਗਲਤ ਜੇ ਤੇ ਇੱਥੋਂ ਤੁਸੀਂ ਸਹੀ ਜੇ। ਬਾਕੀ ਹੋਰ ਵੀ ਜਿਹੜੇ ਆਪਣੇ ਵੀਰ ਵੀਡੀਓ ਬਣਾਉਣ ਵਾਲੇ ਆ, ਸਾਰਿਆਂ ਤੋਂ ਹੀ ਆਪਾਂ ਬੜਾ ਕੁਝ ਸਿੱਖੀਦਾ ਵਾ। ਹਾਲੇ ਕਿ ਆਪਾਂ ਇੱਕ ਹਿਸਾਬ ਦੀ ਆਪਾਂ ਜੇ ਸ਼ੁਰੂ ਹੀ ਕੀਤਾ ਆ ਕਿ ਸਿੱਖਣਾ ਜਿਹੜਾ ਵਾ, ਸਾਰੇ ਵੀਰ ਬੜੇ ਸੂਝਵਾਨ ਆ ਜਿਹੜੇ ਆਪਣੀ ਵੀਡੀਓ ਵੇਖਦੇ ਆ, ਉਹ ਵੀ ਆਪਾਂ ਨੂੰ ਰੋਜ਼ ਨਵੀਂ ਨਵੀਂ ਗੱਲ ਦੱਸਦੇ ਵੀ ਹਾਂ ਇੱਥੋਂ ਆਪਾਂ ਗਲਤ ਆ, ਇੱਥੋਂ ਆਪਾਂ ਨੂੰ ਸਹੀ ਕਰਨ ਦੀ ਜ਼ਰੂਰਤ ਆ, ਇੱਥੋਂ ਆਪਾਂ ਨੂੰ ਸਹੀ ਕਰਨ ਦੀ ਜ਼ਰੂਰਤ ਆ, ਤੇ ਉਹ ਚੀਜ਼ਾਂ ਤੇ ਆਪਾਂ ਫਿਰ ਅੱਗੇ ਗਾਂਹ ਗਾਂਹ ਕੰਮ ਕਰੀਦਾ।
ਪਤਾ ਗੱਲ ਕੀ ਆ, ਆਪਾਂ ਇੱਕ ਹੁੰਦਾ ਨਾ ਜਿੱਦਾਂ ਹੁਣ ਤੁਸੀਂ ਆ ਗੱਲ ਕੀਤੀ ਵੀ ਵੀਡੀਓ, ਹੁਣ ਤੁਹਾਡੀਆਂ ਵੀਡੀਓ ਹੋਰ ਵੀ ਵੀਰਾਂ ਦੀਆਂ ਵੀਡੀਓ ਮੰਨ ਲਓ ਵੇਖ ਕੇ ਨਾ ਬਹੁਤ ਕੁਝ ਲੱਭੀਦਾ ਵੀ ਇੱਥੇ ਅਸੀਂ ਗਲਤੀ ਕਰ ਲਏ ਆ, ਵੀ ਇੱਥੇ ਆਹ ਚੀਜ਼ ਨਹੀਂ ਬੋਲਣੀ ਚਾਹੀਦੀ, ਇੱਥੇ ਆਪਣੇ ਆਪ ਨੂੰ ਸੁਧਾਰੀਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਨਹੀਂ ਤੇ ਵੀਰ ਇਹ ਆ ਵੀ ਚੰਗੀਆਂ ਗੱਲਾਂ ਤੁਸੀਂ 100 ਬੋਲੋ, ਜਿੱਦਣ ਤੁਹਾਡੇ ਮੂੰਹੋਂ ਕੋਈ ਗਲਤ ਨਿਕਲ ਜਾਂਦੀ ਆ ਤੇ ਉਹ ਵੀਰ ਉਸੇ ਵੇਲੇ ਦੱਸਦੇ ਵੀ ਇੱਥੇ ਤੇਰੇ ਕੋਲ ਗਲਤ ਬੋਲਿਆ ਗਿਆ।
ਹਾਂਜੀ ਹਾਂਜੀ। ਹਾਂਜੀ। ਬਾਕੀ ਚਲੋ ਜ਼ਰੂਰੀ ਹੈ ਵੀ ਗੱਲਾਂ ਦੱਸਣੀਆਂ, ਤੇ ਬਾਕੀ ਇਹ ਕਿ ਜਿਹੜੀ ਗੱਲ ਸਹੀ ਦੱਸੀ ਆ, ਉਹਦੇ ਵੱਲ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ ਤੇ ਜਿਹੜੀ ਗਲਤ ਆ, ਉਹ ਵੀ ਜ਼ਰੂਰ ਆਪਾਂ ਨੂੰ ਦੱਸਣੀ ਚਾਹੀਦੀ ਆ, ਕਿਉਂਕਿ ਆਪਾਂ ਨੂੰ ਨਹੀਂ ਪਤਾ ਲੱਗਦਾ ਕਿ ਆਪਾਂ ਜਾਂ ਇੱਥੋਂ ਗਲਤ ਕਰਨ ਦੇ ਜਾਂ ਸਹੀ ਕਰਨ ਦੇ ਆ।
ਧਿਆਨ ਦੇਣਾ ਚਾਹੀਦਾ।
ਵੇਖਣ ਵਾਲੇ ਬੰਦੇ ਨੂੰ ਹੀ ਜਿਹੜਾ ਵਾ ਪਤਾ ਲੱਗਣਾ ਵਾ ਵੀ ਇੱਥੋਂ ਆਪਾਂ ਗਲਤ ਆ ਤੇ ਇੱਥੋਂ ਆਪਾਂ ਸਹੀ ਆ। ਸਾਰੇ ਵੀਰਾਂ ਦਾ, ਉਹਨਾਂ ਦਾ ਵੀ ਬੜਾ ਧੰਨਵਾਦ ਹੈ ਜਿਹੜੇ ਸਾਨੂੰ ਰੋਜ਼ ਨਵੀਂ ਗੱਲ ਕੋਈ ਨਾ ਕੋਈ ਦੱਸਦੇ ਆ ਕਿ ਹਾਂ, ਇੱਥੋਂ ਆਪਾਂ ਨੂੰ ਸਹੀ ਕਰਨ ਦੀ ਜ਼ਰੂਰਤ ਆ, ਇੱਥੋਂ ਆਪਾਂ ਗਲਤ ਜਾਣਦੇ ਆ, ਇੱਥੋਂ ਆਪਾਂ ਸਹੀ ਜਾਣਦੇ ਆ।
ਯਾ ਕਈ ਵਾਰ ਕਿਤੇ ਗਲਤੀ ਨੂੰ
ਬੜੀਆਂ ਗਲਤੀਆਂ ਹੋ ਜਾਂਦੀਆਂ ਵਾ। ਅਜੇ ਜਿਸ ਤਰ੍ਹਾਂ ਉਹੀ ਨਾ ਗੱਲ ਆਪਾਂ ਕਰਨ ਆ ਕਿ ਅਜੇ ਸਿੱਖਣ ਦੇ ਆ, ਜੇ ਆਪਾਂ ਨੂੰ ਸਾਰਾ ਕੁਝ ਆਉਂਦਾ ਹੋਵੇ ਤੇ ਆਪਾਂ ਗਲਤੀ ਕਰੀਏ ਨਾ। ਅਜੇ ਜਦੋਂ ਬੰਦਾ ਸਿੱਖਦਾ ਹੋਵੇ, ਉਹਨੇ ਹੀ ਗਲਤੀਆਂ ਕਰਨੀਆਂ ਵਾ ਜਿਹੜੀਆਂ ਵਾ।
ਉਹ ਵੀ ਗੱਲ ਆ, ਪਰ ਤੁਹਾਡੇ ਮਨ 'ਚ ਇੱਛਾ ਵਾ ਸਿੱਖਣ ਦੀ।
ਹਾਂਜੀ ਹਾਂਜੀ।
ਤੁਸੀਂ ਮੰਨ ਲਓ ਵੀ ਜੇ ਕਿਤੇ ਗਲਤੀ ਕਰ ਵੀ ਦਿੱਤੀ ਨਾ, ਤੁਸੀਂ ਆਣਾ ਜਿਹੜਾ ਬੰਦਾ ਨਾ ਮੈਂ ਸਿੱਖ ਲਿਆ ਬਸ, ਵੀ ਜਿੰਨਾ ਮੈਨੂੰ ਪਤਾ ਨਾ, ਤੇ ਉਹ ਗਲਤੀਆਂ ਵੀ ਕਈ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਕਹਿੰਦੇ ਹੁੰਦੇ ਨੇ ਡੁੱਬਦਾ ਤਾਰੂ ਹੀ ਆ, ਜਿਹਨੂੰ ਤਰਨਾ ਨਹੀਂ ਆਉਂਦਾ ਉਹਨੇ ਤੇ ਵਿਚਾਰੇ ਨੇ ਮੇਰੇ ਵਰਗੇ ਨੇ ਸਾਈਡ ਤੇ ਨਹਾਈ ਜਾਣਾ ਵੀ ਗਾਂਹ ਗਿਆ ਤੇ ਔਖਾ ਹੋ ਜੂ ਕੰਮ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ।
ਇਹ ਕਰਕੇ ਜਿੱਦਾਂ ਹੁਣ ਤੁਸੀਂ ਇਹਨਾਂ ਨੂੰ ਸਿੱਖਣ ਡਏ ਆ, ਜਿਹੜਾ ਬੰਦਾ ਆਪਣੇ ਕਈ ਚੀਜ਼ਾਂ ਵਾ ਹੰਕਾਰ ਹੋ ਜਾਂਦਾ ਬੰਦੇ ਨੂੰ ਵੀ ਜੋ ਕੁਛ ਮੈਂ ਹੀ ਆ ਮੈਂ।
ਹੰਕਾਰ ਵਾਲੀ ਤੇ ਇਹਦੇ 'ਚ ਵੇਖੋ ਨਾ ਕੋਈ ਗੱਲ ਹੀ ਨਹੀਂ। ਹੁਣ ਜਿਸ ਤਰ੍ਹਾਂ ਮੰਨ ਲਓ, ਹੁਣ ਜਿਹੜੇ ਆਪਣੇ ਵੀਰ ਵੀਡੀਓ ਵੇਖਦੇ ਆ, ਜੇ ਅੱਜ ਇਹ ਵੀਡੀਓ ਵੇਖਣੀ ਬੰਦ ਕਰ ਦੇਣ, ਅਸੀਂ ਕਾਹਦੇ ਜੋਗੇ ਆ? ਤੇ ਜਿਹੜੇ ਵੀਰ ਵੀਡੀਓ ਪਾਉਂਦੇ ਆ, ਉਹ ਪਾਉਣੀ ਬੰਦ ਕਰ ਦੇਣ, ਤੇ ਅਸੀਂ ਕਾਹਦੇ ਜੋਗੇ ਆ?
ਹਾਂ,
ਤੇ ਜਿਹੜਾ ਵਾ ਜਿਹੜੇ ਵੀਰ ਵੀਡੀਓ ਵੇਖਦੇ ਆ ਤੇ ਜਾਂ ਜਿਹੜੇ ਸਾਡੇ ਤੋਂ ਬਣਾਉਂਦੇ ਆ, ਉਹਨਾਂ ਦੇ ਸਿਰ ਤੇ ਹੀ ਜਿਹੜਾ ਅਸੀਂ ਚੱਲਣ ਦੇ ਆ, ਉਸ ਤਰ੍ਹਾਂ ਨਹੀਂ ਤੇ ਸਾਨੂੰ ਕੌਣ ਜਾਣਦਾ ਵਾ।
ਮੇਨ ਮਕਸਦ ਇਹ ਆ ਵੀ ਉਹਨਾਂ ਦਾ ਤੇ ਬਹੁਤ ਦਿਲੋਂ ਧੰਨਵਾਦ ਆ ਨਾ ਜਿਹੜੇ ਵੀਡੀਓ ਆਪਣੀ ਵੇਖਦੇ ਆ।
ਹਾਂ, ਹਾਂਜੀ ਹਾਂਜੀ।
ਜਿਹਦੀ ਤੇ ਆਪਾਂ ਬਣਾਤੀ ਉਹਨੇ ਤਾਂ ਆਪਾਂ ਨੂੰ ਸੱਦ ਲਿਆ, ਉਹਨੇ ਤਾਂ ਚਲੋ ਕਰਨਾ ਹੀ ਕਰਨਾ।
ਹਾਂਜੀ ਹਾਂਜੀ।
ਜਿਹੜੇ ਜੇ ਵੀ ਆਪਾਂ ਵੀਡੀਓ ਬਣਾਤੀ ਆ ਉਹਨੇ ਹੀ ਉਹ ਪਿਆਰੇ ਉਦੋਂ ਵੱਧ ਪਿਆਰੇ ਆ ਜਿਹੜੇ ਸਾਡੇ ਸੱਜਣ ਵੀਡੀਓ ਵੇਖਦੇ ਆ।
ਹਾਂਜੀ। ਬਾਕੀ ਜਿਹੜੇ ਵੀਰ ਵਿਸ਼ਵਾਸ ਕਰਦੇ ਆ ਆਪਣੇ ਚੈਨਲ ਤੇ, ਪਸ਼ੂ ਮੰਗਵਾਉਂਦੇ ਆ, online ਪੈਸੇ ਪਾ ਦਿੰਦੇ ਆ, ਤੇ ਉਹਨਾਂ ਵੀਰਾਂ ਦਾ ਵੀ ਬੜਾ ਜਿਹੜਾ ਧੰਨਵਾਦ ਆ, ਜਿਹੜਾ ਵਿਸ਼ਵਾਸ ਕਰਦੇ ਆ ਜਿਹੜਾ। ਤੇ ਬਾਕੀ ਜਿਹੜਾ ਵੀਰਾਂ ਨੂੰ ਇਹ ਵੀ ਬੇਨਤੀ ਆ ਵੀ ਕਦੇ ਵੀ ਜਦੋਂ ਨਵੇਂ ਬੰਦੇ ਤੋਂ ਪਸ਼ੂ ਲੈਣਾ ਵਾ, ਉਹ ਤੋਂ ਹਮੇਸ਼ਾ ਹੀ ਜਿਹੜਾ ਵਾ ਦੋ ਟਾਈਮ ਚਵਾਈ ਕਰਕੇ ਲੈਣੀ ਆ। ਭਿੰਡਰ ਸਾਹਿਬ ਹੁਣੀ ਵੀ ਹਰ ਵਾਰੀ ਆਪਣੀ ਵੀਡੀਓ 'ਚ ਹੀ ਕਹਿੰਦੇ ਆ ਤੇ ਅਸੀਂ ਵੀ ਹਰ ਵਾਰੀ ਆਪਣੀ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਕਰੀਦੀ ਆ ਵੀ ਕਦੇ ਵੀ ਜਦੋਂ ਨਵੇਂ ਬੰਦੇ ਤੋਂ ਆਪਾਂ ਪਸ਼ੂ ਲੈਣਾ ਵਾ, ਆਪਾਂ ਨੂੰ ਜਿਹੜਾ ਵਾ ਦੋ ਟਾਈਮ ਚਵਾਈ ਕਰਕੇ ਹੀ ਲੈਣੀ ਚਾਹੀਦੀ ਆ, ਕਿਉਂਕਿ ਇਹ ਚੀਜ਼ਾਂ ਵਰਤੀਆਂ ਹੱਡੀਆਂ ਵਰਤੀਆਂ ਵਾ ਸਾਰੀਆਂ। ਅਸੀਂ ਜੋ ਉਮਰ ਭਾਵੇਂ ਸਾਡੀ 24 ਸਾਲ ਹੀ ਆ, ਪਰ 15 ਸਾਲ ਦਾ ਸਾਨੂੰ ਐਕਸਪੀਰੀਅੰਸ ਇਸ ਲਾਈਨ ਦਾ ਜਿਹੜਾ ਹੈਗਾ ਵਾ, 15 16 17 ਸਾਲਾਂ ਦਾ, ਵੀ ਕਿਸ ਤਰ੍ਹਾਂ ਆਪਾਂ ਪਸ਼ੂ ਲੈਣਾ ਵਾ, ਕਿਹੜੀਆਂ ਚੀਜ਼ਾਂ ਜਿਹੜੀਆਂ ਵੇਖਣੀਆਂ ਚਾਹੀਦੀਆਂ ਵਾ। ਤੇ ਉਹੀ ਵੀਰਾਂ ਨੂੰ ਆਪਾਂ ਦੱਸੀਦਾ ਵਾ ਕਿ ਕਦੇ ਵੀ ਜਦੋਂ ਨਵੇਂ ਬੰਦੇ ਤੋਂ ਪਸ਼ੂ ਲੈਣਾ ਵਾ, ਆਪਾਂ ਦੋ ਟਾਈਮ ਚੋ ਕੇ ਲੈਣਾ ਵਾ। ਨਹੀਂ ਵੀ ਆਪਾਂ ਪਹੁੰਚ ਸਕਦੇ, ਆਪਾਂ ਵੀਡੀਓ ਕਾਲ ਤੇ ਚਵਾਈ ਕਰ ਸਕਦੇ ਹਾਂ। ਬਾਕੀ ਜਿਹੜੀ ਵੀ ਆਪਾਂ ਵੀਡੀਓ ਬਣਾਈ ਦੀ ਆ, ਕੋਸ਼ਿਸ਼ ਆਪਾਂ ਇਹ ਕਰੀਦੀ ਕਿ ਇਸ ਪੱਖੋਂ ਬਣਾਈ ਜਾਵੇ ਕਿ ਆਪਾਂ ਖੁਦ ਪਸ਼ੂ ਖਰੀਦਣ ਗਏ ਆ, ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਵਾ ਖਰੀਦਣ ਵਾਲੇ ਬੰਦੇ ਨੇ ਵੇਖਣੀਆਂ ਹੁੰਦੀਆਂ ਵਾ। ਵੇਚਣ ਵਾਲੇ ਬੰਦੇ ਨੇ ਤਾਂ ਚਲੋ ਆਪਣੀਆਂ ਸਾਰੀਆਂ ਉਹਨੇ ਸਹੀ ਦੱਸਣੀਆਂ ਹੁੰਦੀਆਂ ਵਾ, ਪਰ ਕੋਸ਼ਿਸ਼ ਇਹ ਕਰੀਦੀ ਵੀ ਇਸ ਨਿਗਾਹ ਨਾਲ ਵੀਡੀਓ ਬਣਾਈ ਜਾਵੇ ਕਿ ਜਿਹੜਾ ਆਪਾਂ ਆਪ ਖਰੀਦਣ ਗਏ ਆ ਤੇ ਆਪਣੇ ਘਰੇ ਜਿਹੜੀ ਜਾਣੀ ਆ। ਤੇ ਬਾਕੀ ਜਿਹੜੇ ਵੀਰ ਖਰੀਦਣ ਵਾਲੇ ਆ, ਉਹਨਾਂ ਦੀਆਂ ਵੀ ਜ਼ਿੰਮੇਵਾਰੀਆਂ ਵੀ ਸਾਰੀਆਂ ਚੀਜ਼ਾਂ ਚੈੱਕ ਕਰਕੇ ਖੜਿਆ ਕਰਨ, ਕਿਉਂਕਿ ਵੀਡੀਓ 'ਚ ਜਿਹੜੇ ਵੀ ਸ਼ਬਦ ਵਰਤੇ ਜਾਂਦੇ ਆ, ਬੜੇ ਸੋਚ ਸਮਝ ਕੇ ਵਰਤੇ ਜਾਂਦੇ ਆ। ਕੋਈ ਵੀ ਗੱਲ ਜਿਹੜੀ ਆ ਨਹੀਂ ਕੋਸ਼ਿਸ਼, ਜਿਸ ਤਰ੍ਹਾਂ ਕੋਈ ਇਸ ਤਰੀਕੇ ਨਾਲ ਗੱਲ ਕੀਤੀ ਜਾਂਦੀ ਹੈ ਕਿ ਜਿਹੜੀ ਬਿਲਕੁਲ ਜਿਹੜੀ ਆ ਅਗਲੇ ਦੇ ਮਤਲਬ ਦੀ ਹੋਵੇ, ਬਸ ਕੋਈ ਵੱਧ ਗੱਲ ਨਾ ਕੀਤੀ ਜਾਵੇ। ਤੇ ਇਹ ਵੀ ਜਿਹੜੀ ਗੱਲ ਆਪਾਂ ਬਾਰ-ਬਾਰ ਕਰਦੇ ਹਾਂ ਵੀਡੀਓ ਦੇ ਵਿੱਚ ਕਿ ਆਪਾਂ ਨੂੰ ਚੁਆਈ ਕਰਕੇ ਤਸੱਲੀ ਕਰਕੇ ਖੜਨੀ ਚਾਹੀਦੀ ਆ, ਤੇ ਉਹ ਆਪਾਂ ਜਿਹੜੇ ਵੀਰ ਪਸ਼ੂ ਖਰੀਦਦੇ ਉਹਨਾਂ ਦੇ ਫਾਇਦੇ ਲਈ ਆਪਾਂ ਗੱਲ ਕੀਤੀ ਹੁੰਦੀ ਆ। ਕੋਸ਼ਿਸ਼ ਜਿਹੜੀ ਵਾ ਵੀਡੀਓ ਵੀ ਕੋਸ਼ਿਸ਼ ਕਰੀਦੀ ਕਿ ਉਹਨਾਂ ਵੀਰਾਂ ਦੀ ਬਣਾਈ ਜਾਵੇ ਜਿਨ੍ਹਾਂ ਦਾ ਕੰਮ ਸਾਫ਼ ਹੈ ਜਿਹੜਾ ਬਿਲਕੁਲ। ਬਾਕੀ ਜਿਹੜਾ ਵਾ ਨਾ ਭਿੰਡਰ ਸਾਹਿਬ ਉਹਨਾਂ ਨੇ ਚੁਆਈ ਕਰਕੇ ਵੀਡੀਓ ਬਣਾਉਣੀ ਹੁੰਦੀ ਨਾ ਹੀ, ਇਸ ਕਰਕੇ ਆਪਾਂ ਬੇਨਤੀ ਕਰੀਦੀ ਕਿ ਜਿਨ੍ਹਾਂ ਵੀਰਾਂ ਨੇ ਪੈਸੇ ਖਰਚਣੇ ਆ ਉਹ ਚੁਆਈ ਜ਼ਰੂਰ ਆਪਣੀ ਕਰਕੇ ਖੜਿਆ ਕਰਨ। ਉਹ ਚੀਜ਼ ਦਾ ਜਿਹੜਾ ਬੜਾ ਵਾਧਾ ਵਾ, ਉਹਦੇ 'ਚ 99% ਚਾਂਸ ਘੱਟ ਹੋ ਜਾਂਦੇ ਆ ਧੋਖਾ ਹੋਣ ਦੇ।
ਇੱਕ ਤੇ ਆਪਾਂ ਨੂੰ ਇਹ ਹੁੰਦਾ ਵੀ ਜੇ ਅਗਲਾ ਕੋਈ ਧੋਖਾ ਧੜੀ ਕਰਦਾ ਕੁਛ ਵੀ, ਆਪਾਂ ਨੂੰ ਉਹਦੇ ਐਡਰੈਸ ਦਾ ਘਰ ਦਾ ਤੇ ਪਤਾ ਹੁੰਦਾ, ਜਿਹੜੇ ਆਪਾਂ ਘਰ ਜਾ ਕੇ ਫੁੱਲ ਵੀਡੀਓ ਪਾਉਂਦੇ ਆ।
ਪਤਾ ਹੁੰਦਾ, ਬਿਲਕੁਲ ਪਤਾ ਹੁੰਦਾ ਵਾ। ਹਾਂਜੀ ਹਾਂਜੀ ਹਾਂਜੀ।
ਆਹ ਗੱਲ ਆ। ਤੇ ਬਾਕੀ ਜੇ ਹੁਣ ਆਪਾਂ ਚਵਾਈ ਦੀ ਆਪਾਂ ਤੇ 10 ਤੋਂ 15 ਮਿੰਟ ਹੱਦ ਕਿਸੇ ਦੇ ਘਰ ਅੱਧਾ ਘੰਟਾ ਬਹਿ ਜਾਂਦੇ।
ਵੱਧ ਤੋਂ ਵੱਧ, ਵੱਧ ਤੋਂ ਵੱਧ।
ਕਈ ਨਾ ਵੀਰ ਕਹਿ ਦਿੰਦੇ ਹਾਂ ਸਾਡੀ ਵੀਡੀਓ ਤੇ ਡੰਗਰ ਵੱਡਾ ਛੋਟਾ ਲੱਗੇ, ਉਹ ਅਸੀਂ ਮੰਨ ਲਓ ਅਗਲੇ ਦੀ ਗੱਲ ਸੁਣਦਾਰ ਆ।
ਹਾਂਜੀ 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 ਹਾਂਜੀ।
ਇਹ ਸਾਡੀ ਜ਼ਿੰਮੇਵਾਰੀ ਆ ਵੀ ਤੁਹਾਨੂੰ ਨਿੱਕਾ ਡੰਗਰ ਲੱਗੇ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ। ਦੁੱਧ ਦੀ, ਥਣ ਦਿੱਤੇ ਦੀ, ਉਹ ਖੁਦ ਦੀ ਜ਼ਿੰਮੇਵਾਰੀ ਆ ਬੰਦੇ ਦੀ।
ਬਿਲਕੁਲ, ਇਹ ਜਿਹੜਾ ਵਾ ਅਗਲੇ ਨੂੰ ਵੀ ਆਪਣੇ ਜਿਹੜੇ ਵੀਰ ਖਰੀਦਣ ਵਾਲੇ ਆ, ਇਹ ਜ਼ਿੰਮੇਵਾਰੀ ਹੁਣ ਤੁਹਾਡੀ ਜ਼ਿੰਮੇਵਾਰੀ ਜਾਂ ਸਾਡੀ ਜ਼ਿੰਮੇਵਾਰੀ ਪਸ਼ੂ ਵਿਖਾਉਣ ਦੀ।
ਹਾਂ, ਪਸ਼ੂ।
ਵੇਚਣ ਵਾਲੇ ਦੀ ਜ਼ਿੰਮੇਵਾਰੀ ਉਹਨੇ ਬਾਹਰੋਂ ਖਰੀਦ ਕੇ ਲਿਆ ਕੇ ਗਾੜੀ ਆਪਾਂ ਨੂੰ ਦਿਖਾਉਣਾ, ਤੇ ਖਰੀਦਣ ਵਾਲੇ ਦੀ ਜ਼ਿੰਮੇਵਾਰੀ ਆ ਉਹ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਕਿਉਂਕਿ ਕੋਸ਼ਿਸ਼ ਕਰੀਦੀ ਅਸੀਂ ਜਿੱਦਾਂ ਕੋਈ ਵੀ ਆ ਚੀਜ਼, ਕਈ ਵਾਰੀ ਕਿਸੇ ਦਾ ਮੰਨ ਲਓ ਕੋਈ ਡੰਗਰ 'ਚ ਨੁਕਸ ਹੁੰਦਾ, ਜੇ ਤਾਂ ਸਾਡੀਆਂ ਅੱਖਾਂ ਨੇ ਵੇਖ ਲਿਆ ਤੇ ਅਸੀਂ ਅਗਲੇ ਨੂੰ ਕਹਿ ਦੇਣਾ, ਅਗਲੇ ਕੋ ਖੁਦ ਬੁਲਾਉਣਾ ਵੀ ਆਹ ਚੀਜ਼ 'ਚ ਗੜਬੜੀ ਆ।
ਹਾਂਜੀ ਹਾਂਜੀ। ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂ ਵੀਰ ਜੀ, ਤੁਹਾਨੂੰ ਸ਼ੌਂਕ ਕਿਹੜੇ ਕਿਹੜੇ ਆ? ਸ਼ੌਂਕ ਪੂਰੇ ਹੋ ਜਾਂਦੇ ਆ?
ਸ਼ੌਂਕ ਵੀ ਵੇਖੋ, ਜਦੋਂ ਆਪਣੀ ਲਾਈਫ ਜਦੋਂ ਬਿਜ਼ੀ ਚੱਲਣ ਦੀ ਹੈ ਜਿਸ ਤਰ੍ਹਾਂ ਨਾ, ਆਪਾਂ ਚਲੋ ਆਪਣੀ ਮਿਹਨਤ ਵੀ ਚਲੋ ਜਿੰਨੀ ਕੁ ਪਰਮਾਤਮਾ ਨੇ ਐਨਰਜੀ ਦਿੱਤੀ ਆ, ਕੋਸ਼ਿਸ਼ ਕਰੀਦੀ ਆ ਕੰਮ ਕਰਨ ਦੀ, ਹਨਾ। ਤੇ ਸ਼ੌਂਕ ਵੀ ਜਿਹੜੇ ਆਪਾਂ ਨੂੰ ਜਿਹੜੇ ਆ ਨਾਲ ਨਾਲ ਰੱਖਣੇ ਚਾਹੀਦੇ, ਉੱਧਰ ਵੀ ਕੋਸ਼ਿਸ਼ ਕਰੀਦੀ ਕਿ ਟਾਈਮ ਜ਼ਰੂਰ ਦਈਏ। ਤੇ ਸ਼ੌਂਕ ਜਿਹੜੇ ਆ, ਜਿਹੜੇ ਤੇ ਜਿਹੜਾ ਸ਼ੌਂਕ ਆਪਣਾ ਮੇਨ ਆ, ਉਹ ਸਿਰਫ ਜ਼ਿਆਦਾ ਮੇਨ ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਰਹਿਣ ਵਾਲੇ ਆ ਨਾ, ਉਹਨਾਂ ਨੂੰ ਉਹ ਸਾਰੇ ਲਗਭਗ ਜਿੰਨੇ ਹੀ ਅੰਮ੍ਰਿਤਸਰ ਦੇ ਸ਼ਹਿਰ ਰਹਿਣ ਵਾਲੇ ਆ, ਉਹਨਾਂ ਦਾ ਪਹਿਲੇ ਨੰਬਰ 'ਤੇ ਸ਼ੌਂਕ ਹਮੇਸ਼ਾ ਉਹੀ ਹੁੰਦਾ ਵਾ।
ਠੀਕ ਆ,
ਤੇ ਬਾਕੀ ਜਿਹੜਾ ਸ਼ੌਂਕ ਆਪਣਾ ਸਟੋਕ ਮਾਰਕੀਟ ਦਾ, ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਉਹਦਾ ਵੀ ਆਪਾਂ ਨੂੰ ਬੜਾ ਸ਼ੌਂਕ ਆ।
ਠੀਕ।
ਉਹਦੇ ਬਾਰੇ ਵੀ ਆਪਾਂ ਕਾਫੀ ਜਾਣਕਾਰੀ ਜਿਹੜੀ ਆ ਇਕੱਠੇ ਕਰਦੇ ਰਹੀਦਾ, ਕਰਦੇ ਰਹੀਦਾ ਵਾ। ਤੇ ਬਾਕੀ ਜਿਹੜਾ ਡੌਗਸ ਦਾ ਆਪਾਂ ਨੂੰ ਕੁੱਤਿਆਂ ਦਾ ਕਾਫੀ ਸ਼ੌਂਕ ਹੈ, ਵੱਖਰੀ ਵੱਖਰੀ ਬਰੀਡ ਦਾ ਕਾਫੀ ਸ਼ੌਂਕ ਹੈ ਜਿਹੜਾ, ਉਹ ਵੀ ਆਪਾਂ ਜਿਹੜਾ ਵਾ ਉੱਤੇ ਵੀ ਜਿਹੜਾ ਕੰਮ ਕਰਨ ਸ਼ੌਂਕ ਨਾਲ ਜਿਹੜਾ ਇਹ ਮਤਲਬ ਇਹ ਜਿਹੜੇ ਸ਼ੌਂਕ ਦੇ ਜਿਹੜੇ ਕੰਮ ਆ।
ਅੱਛਾ, ਆਉਣ ਵਾਲੇ ਟਾਈਮ ਵਿੱਚ ਸ਼ੌਂਕ ਨਾਲ ਉੱਤੇ ਵੀ ਕੰਮ ਹੋਣਾ। ਤੇ ਜਿਹੜਾ ਇਹ ਮੇਨ ਸਪੈਸ਼ਲ ਸ਼ੌਂਕ ਆ, ਇਹਦੇ ਚੋਂ ਮਤਲਬ ਜਿੱਤ ਵੀ ਪ੍ਰਾਪਤ ਕੀਤੀ ਆ, ਤੇ ਉਹ ਆਪਾਂ ਇੱਕ ਝਲਕ ਵਿਖਾ ਦਈਏ ਵੀਰਾਂ ਨੂੰ ਕਿ ਕਿਹੜਾ ਵੀਰ ਦਾ ਸ਼ੌਂਕ ਆ।
ਹਾਂਜੀ ਹਾਂਜੀ ਹਾਂਜੀ। ਚਲੋ ਹੁਣ ਤੁਹਾਡਾ ਹੁਕਮ ਆ ਤੇ ਹੁਣ ਆਪਾਂ ਨਹੀਂ ਮੋੜ ਸਕਦੇ।
ਆਹ ਵੀਰ ਦਾ ਦਿਖਾਉਣੇ ਆ ਸ਼ੌਂਕ, ਮੇਨ ਸ਼ੌਂਕ ਜਿਹੜਾ ਮਤਲਬ ਵੀਰ ਦਾ ਇੱਕ ਸ਼ੌਂਕ, ਵੀਰ ਛੁੱਟੀ ਕਰ ਲੈਂਦਾ ਕੰਮ ਤੋਂ ਇਹ ਸ਼ੌਂਕ ਬਦਲੇ?
ਕੰਮ ਤੋਂ ਛੁੱਟੀ ਜਿਹੜਾ ਕਿ ਇਹ ਸ਼ਾਮ ਨੂੰ ਜਿਹੜਾ ਵਾ ਲਗਭਗ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਇਸ ਟਾਈਮ 17 ਗਰਾਊਂਡਾਂ ਵਾ ਜਿਹੜੀਆਂ ਟੋਟਲ, ਜਿੱਥੇ ਸ਼ਾਮ ਨੂੰ ਪੱਕਾ ਜਿਹੜਾ ਵਾ ਸ਼ੌਂਕ ਹੁੰਦਾ ਵਾ। ਸਾਰੇ ਵੀਰ ਜਿਹੜੇ ਆ, ਕੋਈ ਵੀਰ ਉੱਥੇ ਹੁੰਦਾ ਵਾ, ਕੋਈ 40 ਸਾਲ ਦਾ ਵਾ, ਕੋਈ 60 ਸਾਲ ਦਾ ਵਾ, ਇੰਨੀ ਸਾਡੀ ਉਮਰ ਵੀ ਨਹੀਂ ਹੈ ਜਿੰਨੇ ਜਿੰਨੇ ਵੀਰ ਨੂੰ ਉੱਥੇ ਉਹਨਾਂ ਨੂੰ ਸ਼ੌਂਕ ਕਰਦਿਆਂ ਨੂੰ ਉੱਥੇ ਹੈ।
ਅੱਛਾ, ਇੰਨੀ ਉਮਰ ਦੇ ਵੀ ਬੰਦੇ ਹੈ? ਮੈਂ ਤਾਂ ਆਖਿਆ ਵੀ ਨਿਆਣਪੁਣੇ ਵਾਲਾ ਹੀ ਬੰਦਾ।
ਨਹੀਂ ਨਹੀਂ, ਨਿਆਣਪੁਣੇ ਵਾਲਾ ਨਹੀਂ, ਇਹ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੋਫੈਸ਼ਨਲ ਸ਼ੌਂਕ ਆ ਪੂਰਾ ਜਿਹੜਾ ਵਾ। ਦੀਵਾਲੀ ਹੋ ਗਈ, ਵਿਸਾਖੀ ਹੋ ਗਈ, ਲੋਹੜੀ ਹੋ ਗਈ, ਰੱਖੜੀ ਹੋ ਗਈ, ਸਾਰੇ ਕਿਤੇ ਇਹੀ ਚੱਲਣਾ ਵਾ ਕੰਮ ਬਸ।
ਇਹੀ ਚੱਲਣਾ ਅੰਮ੍ਰਿਤਸਰ ਦਾ ਸ਼ੌਂਕ ਪੂਰਾ ਹਰ ਕਿਸੇ ਦਾ ਹੀ।
ਇਹ ਜਿਹੜੇ ਅੰਮ੍ਰਿਤਸਰ ਦੇ ਰਹਿਣ ਵਾਲੇ ਆ, ਉਹੀ ਵੀਰ ਇਹ ਚੀਜ਼ ਨੂੰ ਜਿਹੜਾ ਵਾ ਸਮਝ
ਆ ਸਾਨੂੰ ਆ ਜਿਹੜਾ ਤੁਹਾਡਾ ਪਿਆ ਵਾ, ਮੰਨ ਲਓ ਵੀ ਦੂਸਰੀਆਂ ਚਰਖੜੀਆਂ ਵਾ, ਇਹ ਅਲੱਗ-ਅਲੱਗ ਆ ਕਿ ਸਾਰੀਆਂ ਇੱਕੇ ਹੀ?
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਸਾਰੀਆਂ ਹੀ ਡਿਫਰੈਂਟ ਡਿਫਰੈਂਟ ਵੈਰਾਈਟੀ ਦੀਆਂ ਵਾ, ਵੱਖਰੀ ਵੱਖਰੀ ਕੰਪਨੀ ਦੀਆਂ ਵਾ ਤੇ ਵੱਖਰੀ ਵੱਖਰੀ ਜਿਹੜਾ ਦਾ ਵੱਖਰੀ ਵੱਖਰੀ ਹਵਾ ਦੇ ਹਿਸਾਬ ਨਾਲ ਉੱਡਣ ਵਾਲੀਆਂ ਵਾ। ਕੋਈ ਕਦੀ ਜ਼ਿਆਦਾ ਹੁੰਦੀ ਆ ਹਵਾ, ਕਦੀ ਘੱਟ ਹੁੰਦੀ ਆ, ਫਿਰ 12 ਤਾਰ, 16 ਤਾਰ, 18 ਤਾਰ, 9 ਤਾਰ। ਕਾਫੀ ਹਵਾ ਦਾ ਡਿਫਰੈਂਟ ਹਵਾ ਦੇ।
ਅੱਛਾ, ਹਵਾ ਦਾ ਵੀ ਫਰਕ ਪੈਂਦਾ ਵਾ? ਅਸੀਂ ਤਾਂ ਕੱਲਾ ਬਸ ਡਾਉਣੇ ਆ, ਜਨਵਰੀ ਮਹੀਨੇ ਸੋਚਣਾ 2 ਮਿੰਟ ਡਾ ਲਈਏ।
ਨਹੀਂ ਨਹੀਂ, ਇਹ ਜਿਹੜਾ ਵਾ ਵੱਖਰੀ ਹਵਾ 'ਚ ਵੱਖਰੀ ਪਤੰਗ, ਵੱਖਰੀ ਡੋਰ, ਵੱਖਰੀਆਂ ਵੱਖਰੀਆਂ ਚੀਜ਼ਾਂ ਜਿਹੜੀਆਂ।
ਅੱਛਾ, ਪਤੰਗਾਂ ਵੀ ਅਲੱਗ-ਅਲੱਗ ਰੱਖੀਆਂ ਵਾ।
ਪਤੰਗ ਵੀ ਸਾਰੀ ਅਲੱਗ-ਅਲੱਗ ਆ, ਕੋਈ ਤੇਜ਼ ਹਵਾ ਵਾਲੀ ਆ, ਕੋਈ ਘੱਟ ਹਵਾ ਵਾਲੀ ਆ, ਤੇ ਸਾਰੀਆਂ ਹੀ ਅੰਮ੍ਰਿਤਸਰ ਦੇ ਜਿਹੜੇ ਟੌਪ ਦੇ ਕਾਰੀਗਰ ਆ।
ਉਹ ਸੈਰ ਕਰਨ ਵਾਲਿਆਂ ਨੇ ਜੁੱਤੇ ਤੇ ਵੱਖਰੇ ਰੱਖੇ ਹੁੰਦੇ ਸੀ ਬੂਟ, ਤੁਸੀਂ ਪਤੰਗਾਂ ਵੀ ਵੱਖਰੀਆਂ ਹਵਾ ਦੇ ਹਿਸਾਬ ਨਾਲ।
ਇਹ ਜਿਹੜਾ ਸ਼ੌਂਕ ਦੇ ਵਿੱਚ ਜਿਸ ਤਰ੍ਹਾਂ ਕਈਆਂ ਵੀਰਾਂ ਨੂੰ ਘੋੜਿਆਂ ਦਾ ਸ਼ੌਂਕ ਹੁੰਦਾ ਵਾ, ਉਹਨਾਂ ਵੀ ਸਾਰੀ ਵੈਰਾਈਟੀ ਦਾ ਹੁੰਦਾ, ਉਹਨਾਂ ਨੂੰ ਸ਼ੌਂਕ ਹੁੰਦਾ ਵੀ ਸਾਡੇ ਕੋਲ ਹੋਵੇ, ਤੇ ਇਸ ਕਰਕੇ ਕੋਸ਼ਿਸ਼ ਆਪਾਂ ਵੀ ਕਰੀਦੀ ਕਿ ਸਾਰੀ ਸਾਰੀ ਵੈਰਾਈਟੀ ਸਾਡੇ ਕੋਲ ਹੋਵੇ।
ਤੇ ਉਹ ਮੈਨੂੰ ਲੱਗਦਾ ਮੈਂ ਨਾਮ ਜਿਹੜਾ ਰੱਖਿਆ ਵਾ ਉਹਦੇ ਬਾਰੇ ਚਾਨਣਾ ਪਾਓ।
ਨਾ
ਹਾਂ।
ਜਿਹੜਾ ਵਾ ਇਹ ਵੀ ਟਰੋਫੀ ਆਪਾਂ ਨੂੰ ਜਿਹੜੀ ਆ ਫਸਟ ਪ੍ਰਾਈਜ਼ ਜਿਹੜਾ ਅੰਮ੍ਰਿਤਸਰ ਦੇ ਵਿੱਚ ਆਪਾਂ ਨੂੰ ਮਿਲਿਆ।
ਅੱਛਾ, ਅੰਮ੍ਰਿਤਸਰ ਦੇ ਵਿੱਚੋਂ ਮਿਲਿਆ।
ਜਿਹੜੀਆਂ ਜਿੰਨੀਆਂ 17 ਗਰਾਊਂਡਾਂ ਵਾ, ਪੂਰਾ 2 ਮਹੀਨੇ ਕੰਪੀਟੀਸ਼ਨ ਇਹ ਚੱਲਿਆ ਸੀ ਤੇ ਉਹਦੇ ਵਿੱਚ ਆਪਾਂ ਨੂੰ ਪਹਿਲਾ ਸਥਾਨ ਜਿਹੜਾ ਇਹ ਮਿਲਿਆ ਸੀ।
ਕਿਉਂਕਿ ਜੇ ਆਪਾਂ ਸਾਰੀ ਗੱਲ ਡਿਟੇਲ ਬਾਰੇ ਪੁੱਛਣ ਲੱਗ ਗਏ ਵੀ ਇਹ ਕਿੱਦਾਂ ਹੁੰਦਾ ਵਾ, ਤੇ ਟਾਈਮ ਘੱਟ ਆ, ਤੇ ਇਸ ਕਰਕੇ ਇਹ ਆ ਵੀ ਇਹਦਾ ਸ਼ੌਂਕ।
ਤੇ ਇਹ ਤਾਂ ਬੜਾ ਫਿਰ ਬੜਾ ਵੱਡਾ ਟੌਪਿਕ ਹੋ ਜਾਂਦਾ ਵਾ। ਹਾਂਜੀ ਹਾਂਜੀ। ਬਾਕੀ ਇਹਦੇ 'ਚ ਜਿਸ ਤਰ੍ਹਾਂ ਤੁਹਾਨੂੰ ਉਹ ਤੇ ਆ ਸੇਮ ਲੱਗੂਗੀਆਂ, ਪਰ ਪਰ ਆ ਜਿਹੜੀ ਆ ਲਿਫਾਫੇ ਦੇ ਵਿੱਚ ਪਈਆਂ, ਇਹ ਕੋਠਿਆਂ ਤੇ ਜਿਹੜੇ ਆਪਾਂ ਕੋਠਿਆਂ ਤੇ ਡਾਈਦੀਆਂ ਵਾ, ਜਿਸ ਤਰ੍ਹਾਂ ਲੋਹੜੀ ਲਾਗੇ ਵਗੈਰਾ ਵਗੈਰਾ ਉਹ ਵਾ।
ਹਾਂ, ਸੇਮ ਹੀ ਲੱਗੀ ਜਾਂਦੀਆਂ ਸਾਨੂੰ ਤਾਂ। ਅੱਛਾ,
ਇਹ ਜਿਹੜੀਆਂ ਆਪਾਂ ਗਰਾਊਂਡ 'ਚ ਜਾ ਕੇ ਡਾਈਦੀਆਂ ਵਾ, ਉਹ ਵਾ ਗਰਾਊਂਡ 'ਚ ਡਾਉਣ ਵਾਸਤੇ ਵੱਖਰੀਆਂ ਹੁੰਦੀਆਂ।
ਸਾਨੂੰ ਤਾਂ ਸਾਰੀਆਂ ਇੱਕੋ ਜਿਹੀਆਂ ਲੱਗੀ ਜਾਂਦੀਆਂ।
ਤੇ ਤੇ ਇਹੀ ਫਿਰ ਚੀਜ਼ ਦਾ ਜਿਹੜਾ ਵਾ ਸ਼ੌਂਕ ਦਾ ਫਿਰ ਫਰਕ ਆ ਜਾਂਦਾ ਵਾ। ਚਲੋ ਆਪਾਂ ਹੁਣ ਇਸ ਤੇ ਜ਼ਿਆਦਾ ਲੰਮੀ ਗੱਲ ਨਾ ਕਰੀਏ ਤੇ ਆਪਾਂ ਜਿਹੜਾ ਵਾ ਉਧਰ ਵੀ ਜਿਹੜਾ ਵਾ ਗੱਲਬਾਤ ਕੋਈ ਹੋਰ ਕਰੀਏ।
ਅੱਛਾ, ਬਾਕੀ ਟਾਈਮ ਦਾ ਮੈਨੂੰ ਸਮਝ ਨਹੀਂ ਆਉਂਦੀ, ਉਹ ਵੀ ਸ਼ੌਂਕ ਆ, ਹੋਰ ਵੀ ਆ, ਤੁਹਾਨੂੰ ਮਤਲਬ ਕੁੱਤਿਆਂ ਦਾ ਵੀ ਸ਼ੌਂਕ ਆ, ਤੇ ਕਿੱਦਾਂ ਟਾਈਮ ਕੱਢ ਲੈਂਦੇ ਆ?
ਹਾਂਜੀ ਹਾਂਜੀ ਹਾਂਜੀ
ਵੀਡੀਓ ਦਾ ਵੀ, ਪੜ੍ਹਾਈ ਵੀ ਕਰਦੇ ਆ, ਸਟਾਕ ਮਾਰਕੀਟ ਦਾ ਵੀ ਆ, ਘਰਦਿਆਂ ਨੂੰ ਟਾਈਮ ਦੇ ਦਿੰਦੇ ਆ ਕਿ ਨਹੀਂ?
ਹਾਂਜੀ। ਟਾਈਮ ਪਤਾ ਕੀ ਹੁੰਦਾ ਵਾ, ਜਦੋਂ ਤੇ ਆਪਾਂ ਜਿਸ ਤਰ੍ਹਾਂ ਮੰਨ ਲਓ ਆਪਾਂ ਘਰੇ ਬੈਠੇ ਆ, ਫੋਨ ਖੋਲ੍ਹ ਲਿਆ ਆਪਾਂ, ਚਲਾਈ ਗਏ ਚਲਾਈ ਗਏ ਚਲਾਈ ਗਏ, ਪਤਾ ਨਹੀਂ ਲੱਗਿਆ 2 ਘੰਟੇ ਨਿਕਲ ਗਏ, 3 ਘੰਟੇ ਨਿਕਲ ਗਏ, 4 ਘੰਟੇ ਨਿਕਲ ਗਏ।
ਉਹਦੇ 'ਚ ਜਿਹੜਾ ਵਾ ਆਪਣਾ ਉਹਨਾਂ ਵੀਰਾਂ ਕੋਲ ਟਾਈਮ ਨਹੀਂ ਹੁੰਦਾ, ਜਿਹੜਾ ਉਹਦੇ 'ਚ ਆਪਾਂ ਨੂੰ ਅੱਜ ਲੱਗਦਾ ਕਿ ਆਪਣੇ ਕੋਲ ਟਾਈਮ ਹੀ ਨਹੀਂ ਹੈਗਾ। ਤੇ ਜਦੋਂ ਆਪਾਂ ਟਾਈਮ ਆਪਣਾ ਬਿਲਕੁਲ ਮੈਨੇਜ ਕਰਕੇ ਚੱਲਦੇ ਹਾਂ ਵੀ ਇੰਨੇ ਇੰਨੇ ਵਜੇ ਤੱਕ ਆਪਾਂ ਇਹ ਕਰਨਾ ਵਾ, ਇੰਨੇ ਵਜੇ ਤੱਕ ਆਪਾਂ ਇਹ ਕਰਨਾ ਵਾ, ਇੰਨਾ ਟਾਈਮ ਆਪਾਂ ਇੱਥੇ ਦੇਣਾ ਤੇ ਇੰਨਾ ਟਾਈਮ ਆਪਾਂ ਇੱਥੇ ਦੇਣਾ ਵਾ, ਉਦੋਂ ਆਪਣੇ ਕੋਲ ਵਾਧੂ ਟਾਈਮ ਹੁੰਦਾ ਵਾ। ਉਦੋਂ ਜਿਹੜਾ ਆਪਾਂ ਟਾਈਮ ਜਦੋਂ ਮੈਨੇਜ ਕਰਦੇ ਹਾਂ ਚੰਗੀ ਤਰ੍ਹਾਂ ਵੀ ਸਵੇਰ ਦੇ ਟਾਈਮ 'ਚ ਆਪਾਂ ਆਹ ਕਰਨਾ, ਸ਼ਾਮ ਦੇ ਟਾਈਮ ਆਪਾਂ ਆਹ ਕਰਨਾ ਵਾ, ਤੇ ਉਦੋਂ ਫਿਰ ਆਪਣੇ ਕੋਲ ਵਾਧੂ ਟਾਈਮ ਹੁੰਦਾ ਵਾ। ਬਾਕੀ ਜਿਹੜਾ ਜਿੱਥੇ ਬਹੁਤੇ ਵੀਰ ਟਾਈਮ ਸਪੈਂਡ ਕਰਦੇ ਆ ਕਿ ਜਿੱਥੇ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ, ਉੱਥੇ ਆਪਾਂ ਟਾਈਮ ਆਪਾਂ ਕਰੀਦਾ ਨਹੀਂ, ਸਪੈਂਡ ਹੀ ਨਹੀਂ ਕਰੀਦਾ। ਕਿ ਜਿਸ ਤਰ੍ਹਾਂ ਮੰਨ ਲਓ ਆਪਾਂ ਕਦੇ ਵੀ ਨਾ ਤੇ ਕਦੇ ਕੋਈ ਮੂਵੀ ਵੇਖੀ ਦੀ ਆ, ਕਦੇ ਵੀ ਨਹੀਂ। ਆਹ ਵਾਲੇ ਸਾਲ ਦੇ ਵਿੱਚ 2024 ਦੇ ਜਿਹੜੇ 6 ਮਹੀਨੇ ਨਿਕਲ ਗਏ ਆ, ਇਹ 'ਚ ਇੱਕ ਵੀ ਫਿਲਮ ਅਜੇ ਤੱਕ ਨਹੀਂ ਆਪਾਂ ਵੇਖੀ। ਜਿਹੜਾ ਟਾਈਮ ਜਿਹੜਾ ਖਰਾਬ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ। ਪਿਛਲੇ ਸਾਲ ਵੀ ਇੱਕੋ ਹੀ ਜਿਹੜੀ ਆ, ਉਹ ਵੀ ਯਾਰ ਦੋਸਤ ਮਾਮੇ ਦਾ ਮੁੰਡਾ ਆਇਆ ਸੀ ਤੇ ਉਹ ਵੀ ਜਦੋਂ ਉਹਨਾਂ ਦੇ ਨਾਲ ਆਪਾਂ ਗਏ ਸੀ ਤੇ ਉਦੋਂ ਬਸ ਇੱਕੋ ਵਾਰੀ ਆਪਾਂ ਗਏ ਸੀ।
ਠੀਕ।
ਉਸ ਤੋਂ ਤਰ੍ਹਾਂ ਨਹੀਂ ਤੇ ਕਦੀ ਇਹੋ ਜਿਹੇ ਜਿੱਥੋਂ ਆਪਾਂ ਨੂੰ ਟਾਈਮ, ਜਿੱਥੋਂ ਮਤਲਬ ਆਪਾਂ ਨੂੰ ਕੁਝ ਵੈਲਿਊ ਨਹੀਂ ਮਿਲਣੀ, ਕਿ ਸਿੱਖਣ ਨੂੰ ਕੁਝ ਨਹੀਂ ਮਿਲਣਾ, ਵੇਸਟੇਜ ਆਫ ਟਾਈਮ ਆ, ਉੱਥੇ ਫਿਰ ਆਪਾਂ ਟਾਈਮ ਨਹੀਂ ਸਪੈਂਡ ਕਰੀਦਾ।
ਤੁਹਾਡੀਆਂ ਗੱਲਾਂ ਸੁਣ ਕੇ ਇਹ ਚੀਜ਼ ਮੰਨ ਲਓ ਪਤਾ ਲੱਗੀ ਆ, ਟਾਈਮ ਦੀ ਕਦਰ ਕਰਨ ਦੇ ਇਹ ਬੰਦਾ ਮੰਨ ਲਓ ਵੀ ਚਲੋ ਟੱਕਰੇ ਆ।
ਹਾਂਜੀ। ਟਾਈਮ ਟਾਈਮ ਹੈ। ਹਾਂਜੀ।
ਇਸ ਟਾਈਮ ਮੈਨੂੰ ਲੱਗਦਾ ਵੀ ਤੁਸੀਂ ਜ਼ਿੰਦਗੀ 'ਚ ਪਹਿਲੇ ਬੰਦੇ ਮਿਲੇ ਹੋ ਵੀ ਜਿਹੜੇ ਟਾਈਮ ਦੀ ਕਦਰ ਕਰਨ ਡਏ ਆ।
ਸਾਨੂੰ
ਮੇਰੇ ਕੋਲ ਅਜੇ ਤੱਕ ਕੋਈ ਬੰਦਾ ਨਹੀਂ, ਕੋਈ ਕਹਿੰਦਾ ਮੈਂ ਸੌਂ ਕੇ ਟਾਈਮ ਕੱਢਤਾ, ਤੇ ਕੋਈ ਕਹਿੰਦਾ ਕਿਸੇ ਸੱਜਣ ਮਿੱਤਰ ਨਾਲ ਚਲੇ ਗਿਆ, ਉੱਥੇ ਸਾਰਾ ਦਿਨ ਹੀ ਲੰਘ ਗਿਆ, ਜਾਂ ਤਾਸ਼ ਕੁੱਟੀ ਗਿਆ, ਤੇ ਜਾਂ ਫਿਰ ਫੋਨ ਤੇ ਹੀ ਉਹ ਲੂਡੋ ਖੇਡੀ ਜਾਂਦੇ ਆ।
ਹਾਂਜੀ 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 ਹਾਂਜੀ। ਕਿਉਂਕਿ ਜਿਹੜਾ ਮੇਰਾ ਮੰਨਣਾ ਇਹ ਆ, ਬਾਕੀ ਚਲੋ ਸਾਰੇ ਵੀਰਾਂ ਦੀ ਸੋਚ ਵੱਖਰੀ ਵੱਖਰੀ, ਜਿੰਨੀ ਕਿ ਪ੍ਰਮਾਤਮਾ ਨੇ ਕੁਦਰਤ ਨੇ ਸਾਨੂੰ ਬੁੱਧੀ ਦਿੱਤੀ ਆ, ਉਸ ਹਿਸਾਬ ਨਾਲ ਇਹ ਅਸੀਂ ਸਮਝਦੇ ਕਿ ਜਿਹੜਾ ਟਾਈਮ ਆ ਉਹ ਪੈਸੇ ਨਾਲੋਂ ਵੀ ਜ਼ਿਆਦਾ ਕੀਮਤੀ ਆ, ਕਿਉਂਕਿ ਗਵਾਚਾ ਹੋਇਆ ਜਿਹੜਾ ਵਾ ਪੈਸਾ ਸਮੇਂ ਦੇ ਨਾਲ ਵਾਪਸ ਆ ਜਾਂਦਾ ਵਾ, ਪਰ ਗਵਾਚਾ ਹੋਇਆ ਸਮਾਂ ਪੈਸੇ ਦੇ ਨਾਲ ਵਾਪਸ ਨਹੀਂ ਆਉਂਦਾ। ਤੇ ਉਹਦੇ ਕਰਕੇ ਜਿਹੜਾ ਵਾ ਸਾਨੂੰ ਇਹ ਹੁੰਦਾ ਵੀ ਚਲੋ ਕਿਤੇ ਪੈਸੇ ਥੋੜ੍ਹੇ ਬਹੁਤੇ ਜਿਹੜਾ ਵਾ ਆਪਣੇ ਪੈਸੇ ਵੱਧ ਲੱਗ ਗਏ ਆ, ਪਰ ਆਪਣਾ ਟਾਈਮ ਨਹੀਂ ਖਰਾਬ ਹੋਣਾ ਚਾਹੀਦਾ। ਟਾਈਮ ਜਿਹੜਾ ਬੜਾ ਕੀਮਤੀ ਆ।
ਤੇ ਆਉਣ ਵਾਲੇ ਟਾਈਮ 'ਚ ਮੈਨੂੰ ਇਹ ਦੱਸੋ ਵੀ ਜ਼ਿੰਦਗੀ ਕੋਈ ਜ਼ਿਆਦਾ ਬਿਜ਼ੀ ਹੋ ਜਾਊਗੀ, ਕਿਤੇ 1 ਘੰਟਾ 2 ਘੰਟੇ ਸਾਨੂੰ ਦੇ ਦਿਆ ਕਰੋਗੇ ਇੱਕ ਦਿਨ ਮਹੀਨੇ 'ਚ, ਕਿਤੇ 2 ਹੀ ਮਹੀਨੇ ਕਿਤੇ ਆਪਾਂ ਸਾਂਝੀਆਂ ਮਿੰਝੀਆਂ ਕਿਤੇ ਗੱਲਾਂ ਕਰਨ ਦਾ?
ਇਹ ਤੇ ਤੁਹਾਡੇ ਹੁਕਮ ਦੇ ਨਾਲ ਹੀ ਆਪਾਂ ਚੱਲਣਾ ਵਾ, ਤੁਹਾਡੇ ਮਗਰ ਹੀ ਆਪਾਂ ਚੱਲਦੇ ਆਏ ਹਾਂ ਤੇ ਤੁਹਾਡੇ ਮਗਰ ਹੀ ਆਪਾਂ ਚੱਲਣਾ ਵਾ।
ਨਹੀਂ, ਗੱਲ ਇਹ ਆ ਨਾ ਵੀ
ਕਿਉਂਕਿ ਜਦੋਂ ਇਹੋ ਜਿਹੇ ਵੀਰ ਵੱਡੇ ਆਪਣੇ ਨਾਲ ਹੋਣ ਤੇ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ, ਤੇ ਨਾਲ ਨਾਲ ਚੀਜ਼ਾਂ ਆਪਾਂ ਨੂੰ ਦੱਸਦੇ ਵੀ ਰਹਿੰਦੇ ਆ ਵੀ ਇੱਦਾਂ ਕਰਨਾ ਤੇ ਇੱਦਾਂ ਕਰਨਾ ਵਾ, ਤੇ ਜਦੋਂ ਵੀ ਤੁਹਾਡਾ ਅਗਾੜੀ ਵੀ ਹੁਕਮ ਹੋਊਗਾ ਤੇ ਆਪਾਂ ਜ਼ਰੂਰ ਆਪਾਂ ਕਰਾਂਗੇ।
ਨਹੀਂ, ਇਹ ਤੇ ਤੁਹਾਡੇ ਚਲੋ ਆਏ ਕੋਈ ਵਿਚਾਰ ਮੰਨ ਲਓ ਕੋਈ ਅਣਮਿੱਥਿਆ ਸਮਾਂ ਹੀ ਬਸ ਬਣ ਗਈ, ਤੇ ਗਾਂਹ ਤੋਂ ਆਪਾਂ ਕੋਈ ਗੱਲਾਂ ਕੁਛ ਵੀ ਆ, ਕੋਈ ਮਾਰਕੀਟ 'ਚ ਘੁੰਮਦੇ ਆ, ਕੁਛ ਵੀਰਾਂ ਦੀਆਂ ਗੱਲਾਂ ਸਾਹਮਣੇ ਰੱਖਿਆ ਕਰਾਂਗੇ।
ਅੱਜ ਹਾਂਜੀ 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 ਹਾਂਜੀ।
ਕਿਤੇ 2 ਹੀ ਮਹੀਨੇ ਮਹੀਨੇ ਬਾਅਦ ਕਿਤੇ ਆਪਾਂ ਕਿਤੇ ਤੁਹਾਨੂੰ ਮੌਕਾ ਮਿਲਿਆ ਸਾਡੇ ਕੋਲ ਆਉਣ ਦਾ, ਤੇ ਆਪਾਂ ਉੱਥੇ ਬਹਿ ਕੇ ਵਿਚਾਰ ਆਪਣੇ ਦਿਲ ਦੀਆਂ ਗੱਲਾਂ ਜਿੱਦਾਂ ਕੋਈ ਸਾਂਝੇ ਵਿਚਾਰ ਰੱਖਾਂਗੇ ਆਪਾਂ, ਕਈ ਵੀਰਾਂ ਭੈਣਾਂ ਦੀਆਂ ਗੱਲਾਂ ਸਾਹਮਣੇ ਰੱਖ ਦਿਆ ਕਰਾਂਗੇ।
ਕੁਛ ਹਾਂਜੀ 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 ਹਾਂਜੀ। ਕੋਸ਼ਿਸ਼ ਜ਼ਰੂਰ ਕਰਿਆ ਕਰਾਂਗੇ ਵੀ ਮਾਰਕੀਟ 'ਚ ਜਾਂ ਕਿੱਦਾਂ ਚੱਲਣ ਦਿਆ ਵਾ, ਕੀ ਚੱਲਣ ਦਿਆ ਵਾ, ਉਹੋ ਜਿਹੀ ਗੱਲ ਜ਼ਰੂਰ ਤੁਹਾਡੇ ਨਾਲ ਕਰਦੇ ਰਵਾਂਗੇ। ਤੇ ਬਾਕੀ ਜਿਹੜਾ ਵਾ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਕਿ ਜਦੋਂ ਵੀ ਅਸੀਂ ਕਿਤੇ ਗਲਤ ਹੁੰਦੇ ਆ, ਸਾਨੂੰ ਜ਼ਰੂਰ ਫੋਨ ਕਰਕੇ ਦੱਸਿਆ ਕਰਨ, ਕਿਉਂਕਿ ਹਲੇ ਅਸੀਂ ਵੀ ਸਿੱਖਣ ਹੀ ਦਏ ਆ, ਸਾਨੂੰ ਵੀ ਅਜੇ ਸਾਰਾ ਕੁਝ ਨਹੀਂ ਪਤਾ। ਬਹੁਤੇ ਵੀਰਾਂ ਨੂੰ ਇਹ ਹੁੰਦਾ ਕਿ ਇਹ ਵੀਡੀਓ ਬਣਾਉਂਦੇ ਆ, ਇਹਨਾਂ ਨੂੰ ਤੇ ਸਾਰਾ ਕੁਝ ਪਤਾ ਹੀ ਆ, ਪਰ ਅਸੀਂ ਵੀ ਅਜੇ ਸਿੱਖਣ ਹੀ ਦਏ ਆ ਤੇ ਬਾਕੀ ਸਾਡੇ ਤੋਂ ਵੀ ਗਲਤੀਆਂ ਹੁੰਦੀਆਂ ਵਾ, ਤੇ ਇਸ ਕਰਕੇ ਆਪਣਾ ਚੰਗੀ ਤਰ੍ਹਾਂ ਵੇਖ ਚਾਖ ਕੇ ਤਸੱਲੀ ਕਰਕੇ ਤੇ ਫੇਰ ਹੀ ਖੜਿਆ ਕਰੋ।
ਮੇਨ ਮਕਸਦ ਕੋਈ ਵੀ ਵਪਾਰੀ ਦਾ ਵੀ ਦਿਲ ਨਹੀਂ ਕਰਦਾ ਹੁੰਦਾ ਵੀ ਕਿਸੇ ਨਾਲ ਗਲਤ ਕਰਾਂ ਤੇ ਕਿਸੇ ਦਾ ਅੱਡਾ ਬਦਨਾਮ ਹੋਵੇ, ਜਾਂ ਕੁਛ ਕਿਸਮਤ ਘਰ ਵਾਲੀ ਦੀ ਮਾੜੀ ਹੁੰਦੀ ਆ ਤੇ ਕੁਛ ਵਪਾਰੀ ਦੀ ਹੋ ਜਾਂਦੀ ਆ, ਕਈ ਨਹੀਂ ਰੱਬ ਦੀਆਂ ਚੀਜ਼ ਕੀਤੀਆਂ ਕੁਛ ਗੱਲਾਂ ਹੋ ਜਾਂਦੀਆਂ।
ਹਾਂਜੀ ਹਾਂਜੀ। ਭਾਵੇਂ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਕਈ ਵਾਰੀ ਹੁਣ ਮੰਨ ਲਓ ਨਿਰੀ ਆਪਾਂ ਵਪਾਰ ਦੀ ਨਹੀਂ ਗੱਲ ਕਰਦੇ, ਕੋਈ ਵੀ ਦੁਕਾਨਦਾਰ ਆ, ਭਾਵੇਂ ਕੋਈ ਕੱਪੜੇ ਵਾਲਾ ਵਾ, ਭਾਵੇਂ ਕਿਸੇ ਵੀ ਪ੍ਰਕਾਰ ਦਾ ਕੋਈ ਦੁਕਾਨਦਾਰ ਹੈ, ਕੋਈ ਵੀ ਨਹੀਂ ਚਾਹੁੰਦਾ ਕਿ ਸਾਡੀ ਦੁਕਾਨਦਾਰੀ ਖਰਾਬ ਹੋਵੇ। ਕੁਦਰਤੀ ਕਈ ਵਾਰੀ ਹੋ ਜੇ ਤੇ ਹੋ ਜੇ, ਬਾਕੀ ਕੋਈ ਜਿਹੜੇ ਤੇ ਜਿਨ੍ਹਾਂ ਨੇ ਲੰਮਾ ਕੰਮ ਕਰਨਾ, ਜਿਨ੍ਹਾਂ ਨੇ ਮਹੀਨਾ 2 ਮਹੀਨੇ ਪਸ਼ੂ ਵੇਚਣੇ, ਜਾਂ ਉਹਨਾਂ ਦੀ ਗੱਲ ਨਹੀਂ ਆਪਾਂ ਕਰਨ ਦੇ, ਜਿਨ੍ਹਾਂ ਨੇ ਸਾਲਾਂ ਬੱਧੀ ਕੰਮ ਕਰਨਾ ਵਾ, ਉਹ ਕੋਈ ਵੀ ਨਹੀਂ ਬਿਲਕੁਲ ਨਹੀਂ ਚਾਹੁੰਦਾ ਵੀ ਸਾਡਾ ਅੱਡਾ ਖਰਾਬ ਹੋਵੇ ਜਾਂ ਸਾਡੇ ਤੋਂ ਕੋਈ ਗਾਹਕ ਨਾਰਾਜ਼ ਹੋਵੇ। ਹਰ ਕੋਈ ਇਹੀ ਚਾਹੁੰਦਾ ਵੀ ਸਾਡੇ ਤੋਂ ਗਾਹਕ ਦੁਬਾਰਾ ਦੁਬਾਰਾ ਆਵੇ। ਤੇ ਬਾਕੀ ਸਾਹ ਵਾਲੀਆਂ ਚੀਜ਼ਾਂ ਹੁੰਦੀਆਂ ਵਾ, ਕੁਦਰਤੀ ਕਈ ਵਾਰੀ ਵਾਧੇ ਘਾਟੇ ਹੋ ਜਾਂਦੇ ਆ। ਇਸ ਕਰਕੇ ਆਪਣੀਆਂ ਜਿਹੜੀਆਂ ਵਾ ਵੇਖ ਚਾਖ ਕੇ ਹੀ, ਜਿਸ ਤਰ੍ਹਾਂ ਭਿੰਡਰ ਭਾਈ ਹੋਣੀ ਵੀ ਹਰ ਵੀਡੀਓ 'ਚ ਕਹਿੰਦੇ ਕਿ ਆਪਣੀ ਤਸੱਲੀ ਕਰਕੇ ਪਹਿਲਾਂ ਹੀ ਵੇਖ ਚਾਖ ਕੇ ਖੜਿਆ ਕਰੋ, ਤਾਂ ਕਿ ਬਾਅਦ 'ਚੋਂ ਕੋਈ ਗੱਲ ਕਰਨ ਵਾਲੀ ਨਾ ਰਹੇ।
ਸਾਡੇ ਤੇ ਹੁਣ ਨਾ ਇੱਕ ਹਰਪ੍ਰੀਤ ਜੀ ਲਾਈਨ ਹੀ ਰਟੀ ਨਹੀਂ ਗਈ।
ਹਾਂਜੀ ਹਾਂਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਸਾਡੀ ਵੀਡੀਓ ਤੋਂ, ਕਿਸੇ ਵੀ ਵੀਡੀਓ ਤੋਂ ਡੰਗਰ ਖਰੀਦੋ ਤੁਸੀਂ ਆਪ ਚੈੱਕ ਕਰਕੇ ਤਸੱਲੀ ਕਰਕੇ।
ਹਾਂਜੀ ਹਾਂਜੀ। ਕਿਸੇ ਵੀ ਵੀਡੀਓ ਤੋਂ। ਹਾਂਜੀ
ਇਹ ਨਹੀਂ ਵੀ ਅਸੀਂ ਆਪਣੀ ਵੀਡੀਓ ਤੇ ਕਹਿੰਦੇ ਆ।
ਹਾਂਜੀ ਹਾਂਜੀ।
ਹਾਂ, ਸਾਨੂੰ ਹੁੰਦਾ ਵੀ ਕਈ ਵਾਰ ਕਈ ਕਈ ਚੀਜ਼ਾਂ ਚੇਤਾ ਭੁੱਲ ਜਾਂਦੀਆਂ ਮੌਕੇ ਤੇ, ਜਿਹੜੀ ਚੇਤਾ ਭੁੱਲ ਗਈ ਉਹ ਫੋਨ ਲਾ ਕੇ ਵੀਰ ਦੱਸਦੇ ਵੀ ਆ, ਤੇ ਕੁਝ ਗੱਲਾਂ ਰਹਿ ਜਾਂਦੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਵੀਰਾਂ ਦਾ ਉਹ ਫਰਜ਼ ਬਣਦਾ ਪੁੱਛ ਲਿਆ ਕਰਨ।
ਹਾਂਜੀ ਹਾਂਜੀ।
ਕਈ ਨੇ ਸੂਆ ਕੁਛ ਵੀ ਚੀਜ਼ਾਂ, ਕਈ ਹੁਣ ਇੰਨੇ ਮੰਨ ਕੇ ਚਲੋ ਤੁਸੀਂ ਵੀ ਕਿਤੇ ਪੰਜਾਂ ਸੱਤਾਂ ਘਰਾਂ 'ਚ ਜਾਂਦੇ, ਕੁਛ ਚੀਜ਼ਾਂ ਰਹਿ ਜਾਂਦੀਆਂ ਪੁੱਛਣ ਵਾਲੀਆਂ।
ਰਹਿ ਜਾਂਦੀਆਂ, ਰਹਿ ਜਾਂਦੀਆਂ, ਬਿਲਕੁਲ ਰਹਿ ਜਾਂਦੀਆਂ।
ਵੀ ਇਹ ਨਾ ਵੀ ਆਪਾਂ ਰੱਬ ਤੇ ਹੈ ਨਹੀਂ ਆ ਵੀ ਸਾਡੇ ਕੋਲ ਗਲਤੀ ਨਹੀਂ ਹੋਣੀ, ਵੀ ਇਹ ਆ ਵੀ ਕੋਈ ਨਾ ਕੋਈ ਗਲਤੀ ਕਿਸੇ ਕੋਲ ਗਲਤੀਆਂ ਨਾਲ ਬੰਦਾ ਸਿੱਖਦਾ ਵਾ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਤੇ ਆਪਾਂ ਇਹ ਆ ਵੀ ਵੀਰਾਂ ਦਾ ਫੇਰ ਧੰਨਵਾਦ ਕਰਦੇ ਹਾਂ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਤੇ ਪਿਆਰ ਬਖਸ਼ਿਓ।
ਹਾਂਜੀ। ਹਾਂਜੀ।
ਜੇ ਤੇ ਗੱਲਾਂ ਵਧੀਆ ਲੱਗੀਆਂ ਤੇ ਫੇਰ ਕਿਤੇ ਮੌਕਾ ਆਪਾਂ ਲਵਾਂਗੇ ਹਰਪ੍ਰੀਤ ਭਾਜੀ ਤੋਂ।
ਤੇ ਬਾਕੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਆਏ ਜੀ ਅੱਜ ਤੇ ਆਪਣਾ ਕੀਮਤੀ ਸਮਾਂ ਜਿਹੜਾ ਤੁਸੀਂ ਕੱਢਿਆ ਵਾ, ਕਿਉਂਕਿ ਤੁਹਾਡਾ ਵੀ ਟਾਈਮ ਪੂਰਾ ਪੂਰਾ ਬਿਜ਼ੀ ਚੱਲਣ ਦਿਆ ਵਾ। ਅਜੇ ਮੈਂ ਕੱਲ੍ਹ ਪਰਸੋਂ ਹੀ ਦਰਬਾਰੇ ਭਾਈ ਉਹਨਾਂ ਦੀ ਵੀਡੀਓ ਵੇਖਣ ਦਿਆ ਸੀ, ਤੁਹਾਡੀ ਵੀਡੀਓ ਵੇਖਣ ਦਿਆ ਸੀ ਵੀ ਕਹਿੰਦੇ ਸੀ ਬੰਦੇ ਆਪਾਂ ਨੂੰ ਲੱਭੇ ਨਹੀਂ ਤੇ ਐਤਕੀ ਝੋਨਾ ਆਪਾਂ ਨੂੰ ਆਪ ਹੀ ਲਾਉਣਾ ਪੈਣਾ ਵਾ, ਤੇ ਆਪ ਹੀ ਇਹ ਸਾਰੇ ਪਨੀਰੀ ਪੁੱਟਣ ਦੇ ਸੀ। ਤੇ ਚਲੋ ਤੁਹਾਡਾ ਅੱਜ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਵਾ ਇੰਨਾ ਕੀਮਤੀ ਸਮਾਂ ਕੱਢ ਕੇ ਜਿਹੜਾ ਆਏ ਜੇ।
ਟਾਈਮ ਤਾਂ ਚਲੋ ਹਰਪ੍ਰੀਤ ਜੀ ਜਿੱਦਾਂ ਵੀ ਆ, ਚਲੋ ਜਦੋਂ ਦਿਲ 'ਚ ਚਾਹਤ ਹੋਵੇ ਕੋਈ ਵੀ ਆ, ਟਾਈਮ ਨਿਕਲ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਬਾਕੀ ਭਿੰਡਰ ਡੇਅਰੀ ਫਾਰਮ ਨੂੰ ਵੀ ਸਾਰੇ ਵੀਰ ਸਬਸਕ੍ਰਾਈਬ ਕਰਨ, ਕਿਉਂਕਿ ਵੀਰ ਜੀ ਉਹਨਾਂ ਦਾ ਵੀ ਕੰਮ ਬੜਾ ਵਧੀਆ, ਇਹਨਾਂ ਦਾ ਪਸ਼ੂਆਂ ਦੇ ਨਾਲ ਨਾਲ ਟਰੈਕਟਰਾਂ ਦਾ ਵੀ ਕੰਮ ਜਿਹੜਾ ਵਾ ਬਹੁਤ ਸੋਹਣਾ ਵਾ। ਟਰੈਕਟਰ ਜਿਹੜੇ ਆਪ ਵੀ ਖਰੀਦਦੇ ਆ ਤੇ ਵੇਚਦੇ ਵੀ ਆ। ਕਿਸੇ ਵੀ ਨੇ ਟਰੈਕਟਰ ਵੇਚਣਾ ਵੀ ਆ ਜਾਂ ਲੈਣਾ ਵੀ ਆ ਤਾਂ ਵੀਰ ਜੀ ਉਹਨਾਂ ਨਾਲ ਸੰਪਰਕ ਜਿਹੜਾ ਕਰ ਸਕਦਾ ਆ।
ਕਿਉਂਕਿ ਆਪਾਂ ਟਰੈਕਟਰਾਂ ਦਾ ਵੀ ਇੱਕ ਜੇ ਚਲੋ ਆਪਾਂ ਤੁਸੀਂ ਸਾਨੂੰ ਕੁਝ ਚੀਜ਼ਾਂ ਦੱਸਣ ਵਾਲੇ ਜਾਂ ਕੁਝ ਵੀ ਆ।
ਹਾਂਜੀ।
ਕੁਝ ਚੀਜ਼ਾਂ ਹੁਣ ਇਹ ਨਹੀਂ ਆ ਵੀ ਕੋਈ ਬੰਦਾ ਛੋਟੀ ਉਮਰ ਦਾ ਤੇ ਉਹਨੂੰ ਨੌਲੇਜ ਘੱਟ ਆ ਜਾਂ ਕੁਝ ਵੀ ਆ।
ਹਾਂਜੀ।
ਕਈ ਨੇ ਆਪਾਂ ਨੂੰ ਬੱਚੇ ਕੋਲੋਂ ਵੀ ਕੋਈ ਗੱਲ ਸਿੱਖਣ ਨੂੰ ਮਿਲ ਜਾਂਦੀ ਹੈ।
ਬਿਲਕੁਲ ਬਿਲਕੁਲ।
ਤੇ ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਵੀ ਤੁਹਾਡਾ ਟਰੈਕਟਰਾਂ ਵੱਲ ਧਿਆਨ, ਜਾਣਕਾਰੀ ਦੇਣ ਦਾ ਤਰੀਕਾ ਵਧੀਆ।
ਹਾਂਜੀ ਹਾਂਜੀ।
ਉਹ ਚੀਜ਼ ਮੈਂ ਬਹੁਤ ਧਿਆਨ 'ਚ ਰੱਖਦਾ ਵਾਂ। ਤੇ ਕਈ ਵਾਰੀ ਕਿਸੇ ਬੰਦੇ ਨੇ ਸਾਈਡ ਤੋਂ ਕਿਹਾ ਹੋਵੇ, ਤੇ ਕਈ ਵਾਰੀ ਆਪਣਾ ਘਰ ਦਾ ਹੀ ਬੰਦਾ ਕੋਈ ਚੀਜ਼ ਆਪਾਂ ਨੂੰ ਕਹੀ ਜਾਂਦਾ ਹੁੰਦਾ, ਆਪਾਂ ਲੈ ਆਪਣਾ ਘਰ ਦਾ ਹੀ ਆ।
ਠੀਕ ਹੈ। ਹਾਂਜੀ ਹਾਂਜੀ।
ਤੇ ਕੋਈ ਹੋਰ ਵੀਰ ਕਹਿੰਦਾ ਜਦੋਂ ਤਾਂ ਆਪਾਂ ਉਹਦੀ ਕਈ ਵਾਰੀ ਗੱਲ ਮੰਨਦੇ ਨਹੀਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਲੱਗਦੀ ਬਾਈ ਜਦੋਂ ਤੁਹਾਡੇ ਨਾਲ ਫੋਨ ਤੇ ਵੀ ਗੱਲਬਾਤ ਕਰੀਦੀ ਆ, ਕੁਛ ਨਾ ਕੁਛ ਸਿੱਖਣ ਨੂੰ ਲੱਭ ਜਾਂਦਾ।
ਹਾਂਜੀ। ਬਿਲਕੁਲ ਬਿਲਕੁਲ। ਜਦੋਂ ਆਪਾਂ ਕੋਈ ਗੱਲ ਆਪਾਂ ਕਰਦੇ ਹਾਂ, ਜਦੋਂ ਤੁਸੀਂ ਵੀ ਜਦੋਂ ਗੱਲ ਕਰਨੀ ਆ ਤੇ ਆਪਾਂ ਤੁਹਾਡੇ ਤੋਂ ਵੀ ਸਿੱਖੀਦਾ ਵਾ, ਹੋਰ ਵੀ ਜਿਹੜੇ ਵੀਰ ਵੀਡੀਓ ਪਾਉਂਦੇ ਆ ਜਾਂ ਕਿ ਸਾਰੇ ਵੀਰਾਂ ਤੋਂ ਆਪਾਂ ਸਿੱਖੀਦਾ ਵਾ। ਤੇ ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਵੀਡੀਓ ਨੂੰ ਵੇਖਦੇ ਆ ਤੇ ਜਿੰਨਾ ਕਰਕੇ ਜਿਹੜਾ ਅੱਜ ਆਪਾਂ ਇੱਥੇ ਬੈਠੇ ਆ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।